ਕੋਈ ਨਹੀਂ ਜਗਦੇਵ, ਤੂੰ ਵੀ ਟੈਨਸ਼ਨ ਨਾ ਲੈ। ਕੋਈ ਨਹੀਂ, ਆਪੇ ਹੁਣ ਉਹ ਗਿਆ ਹੈ, ਉਹਦਾ ਆਪੇ ਸੁਧਾਰ ਹੋ ਜਾਊਗਾ। ਹੁਣ ਇੱਕ ਗੱਲੋਂ ਤਾਂ ਠੀਕ ਹੈ, ਉਹ ਕਿਹੜਾ ਉਰੇ ਕੰਮ ਕਰਦਾ ਸੀ। ਹੁਣ ਉੱਥੇ ਜੇ ਕਿਸੇ ਕੰਮ ਲੱਗਿਆ, ਹੋ ਸਕਦਾ ਉਹ ਕਾਮਯਾਬ ਹੋ ਜੇ। ਇੱਥੇ ਤਾਂ ਉਹਦਾ ਫਿਕਰ ਹੀ ਲੱਗਿਆ ਰਹਿੰਦਾ ਸੀ ਆਪਾਂ ਨੂੰ, ਕਰਦਾ ਨਹੀਂ ਧਰਦਾ ਨਹੀਂ ਸੀ ਕੁਛ।
ਚਲੋ ਉਹ ਤਾਂ ਮਾਤਾ ਤੇਰੀ ਗੱਲ ਠੀਕ ਹੈ ਵੀ ਦਿਮਾਗ ਦਾ ਤਾਂ ਹੈਗਾ ਤੇਜ਼, ਪਰ ਉਹ ਮਿਹਨਤ ਨਹੀਂ ਸੀ ਕਰਦਾ, ਹੋ ਸਕਦਾ ਉੱਥੇ ਜਾ ਕੇ ਲੱਗ ਜੇ।
ਹਾਂ, ਆਪੇ ਉਹਨੂੰ ਅਕਲ ਆ ਜਾਊ ਜਦੋਂ ਉੱਥੇ ਕੰਮ ਕਰਨਾ ਪੈ ਗਿਆ। ਹੋ ਸਕਦਾ ਉੱਥੇ ਕੰਮ ਕਰਕੇ ਵਧੀਆ ਹੋ ਜੇ, ਆਪਣਾ ਨਾਂ ਹੀ ਉੱਚਾ ਕਰ ਦੇ। ਪਰ ਆਪਾਂ ਉਹਦੇ ਬਾਰੇ ਮਾੜਾ ਨਹੀਂ ਸੋਚੇ ਹੁਣ ਤੋਂ।
ਨਹੀਂ ਨਹੀਂ, ਮਾੜਾ ਤਾਂ ਨਹੀਂ ਸੋਚਦਾ।
ਹਾਂ, ਹੁਣ ਭੁੱਲ ਜਾ ਸਭ ਕੁਝ ਜੋ ਹੋ ਗਿਆ, ਕੋਈ ਗੱਲ ਨਹੀਂ। ਹੁਣ ਉਹਦਾ ਚੰਗਾ ਹੀ ਸੋਚ।
ਚਲੋ ਕੋਈ ਨੀ।
ਫਿਰ ਵੀ ਆਪਣਾ ਬੱਚਾ ਹੈ ਉਹ।
ਹਾਂ, ਨਹੀਂ ਕੋਈ ਗੱਲ ਨਹੀਂ, ਪਰਮਾਤਮਾ ਚੰਗੀ ਕਰੇ, ਮੈਂ ਤਾਂ ਕਹਿੰਦਾ ਚੰਗਾ ਹੀ ਹੋਵੇ। ਤੇ ਬਾਕੀ ਮਾਲਕ ਦੇ ਹੱਥ ਹੈ, ਕੋਈ ਨੀ।
ਹਾਂ, ਕੋਈ ਨਹੀਂ, ਟੈਨਸ਼ਨ ਨਾ ਲੈ, ਬਸ ਸਭ ਠੀਕ ਹੋ ਜਾਊਗਾ।
ਮੰਮੀ, ਮੰਮੀ।
ਹਾਂ ਕਿਰਨ।
ਕੇ ਚਾਹ ਦੀ ਘੁੱਟ ਪੀ ਲਓ ਮਾੜਾ ਜਿਹਾ।
ਕਿਰਨ, ਮੇਰਾ ਨਹੀਂ ਜੀ ਕਰਦਾ ਪੁੱਤ ਚਾਹ ਪੀਣ ਨੂੰ।
ਮੰਮੀ, ਐ ਕੀ ਖਾਧੇ ਪੀਤੇ ਬਿਨਾਂ ਸਰ ਜੂਗਾ? ਨਾ ਰਾਤ ਤੁਸੀਂ ਰੋਟੀ ਖਾਧੀ।
ਨਹੀਂ, ਉਹ ਤਾਂ ਤੇਰੀ ਗੱਲ ਠੀਕ ਹੈ ਪੁੱਤ, ਜਮੇ ਨਹੀਂ ਜੀ ਕਰਦਾ, ਮੈਂ ਤਾਂ ਝਾਕਣ ਨੂੰ ਜੀ ਨਹੀਂ ਕਰਦਾ।
ਆਪਣੀ ਸਿਹਤ ਖਰਾਬ ਕਰ ਲਓਗੇ।
ਉਹ ਤਾਂ ਤੇਰੀ ਗੱਲ ਠੀਕ ਹੈ ਕਿਰਨ, ਮੈਨੂੰ ਤਾਂ ਉਹੀ ਨਹੀਂ ਗੱਲਾਂ ਭੁੱਲਦੀਆਂ ਜਦੋਂ ਉਹਦੇ ਘਰੇ ਗਈ, ਮੈਨੂੰ ਧੱਕੇ ਮਾਰ ਕੇ ਕੱਢਿਆ, ਵੀ ਮੈਨੂੰ ਸੋਚਿਆ ਵੀ ਨਹੀਂ ਸੀ ਮੇਰੇ ਪੁੱਤ ਮੇਰੇ ਨਾਲ ਐ ਕਰੂਗਾ।
ਕੀਤਾ ਤਾਂ ਮੰਮੀ ਉਹਨੇ ਮਾੜਾ ਹੀ ਆ ਦੇਖੋ ਹਨਾ, ਚੱਲ ਜਿਹੜਾ ਕੁਝ ਲੈ ਗਿਆ ਸੀ ਠੀਕ ਸੀ, ਉਹ ਗੱਲ ਵੱਖਰੀ, ਪਰ ਧੱਕੇ ਦੇਣ ਵਾਲਾ ਕੰਮ ਤਾਂ ਉਹਦਾ ਗਲਤ ਸੀ।
ਹੋਰ ਮੈਨੂੰ ਤਾਂ ਸੀ ਵੀ ਚੱਲ ਜਨਾਨੀ ਦੇ ਮਗਰ ਲੱਗ ਕੇ ਪਹਿਲਾਂ ਉਹ ਬੋਲੀ, ਅੰਦਰ ਉਹ ਬੈਠਾ ਹੈ, ਮੈਨੂੰ ਝੂਠ ਬੋਲਦੀ ਆ, ਕਹਿੰਦੀ ਹੈ ਹੀ ਨਹੀਂ ਘਰੇ। ਫਿਰ ਉਹ ਆਪ ਵੀ ਨਿਕਲਿਆ, ਫਿਰ ਵੀ ਮੈਨੂੰ
ਚੱਲ ਕੋਈ ਨਾ ਮੰਮੀ, ਉਹ ਤਾਂ ਕਾਹਨੂੰ ਤੁਸੀਂ ਆਪਦੇ ਟੈਨਸ਼ਨ ਲਈ ਆਪਣਾ ਦਿਮਾਗ ਖਰਾਬ ਕਰ ਲਓਗੇ, ਨਾਲੇ ਬਿਮਾਰ ਹੋ ਕੇ ਪੈ ਜਾਓਗੇ। ਬਾਹਲਾ ਦਿਲ ਤੇ ਗੱਲ ਲਾਉਣ ਦੀ ਲੋੜ ਨਹੀਂ ਹੈਗੀ। ਤੁਸੀਂ ਖਾਓ ਪੀਓ ਥੋੜਾ, ਆਪਦਾ ਸਹੀ ਹੋ ਜਾਓ।
ਉਹ ਤਾਂ ਗੱਲ ਠੀਕ ਹੈ ਪੁੱਤ, ਪਰ
ਕੀ ਗੱਲ ਹੋ ਗਈ ਮਾਤਾ, ਕਿਉਂ ਐਵੇਂ ਉਹ ਕਰਿਆ? ਕੀ ਹੋ ਗਿਆ ਕਿਰਨ?
ਬਸ ਮੰਮੀ, ਉਹਨਾਂ ਦੀ ਗੱਲ ਦਿਲ ਤੇ ਲਾਈ ਬੈਠੀ ਹੈ, ਨਾ ਰਾਤ ਦਾ ਕੁਝ ਖਾਧਾ ਪੀਤਾ ਜਦੋਂ ਦੇ ਉਧਰੋਂ ਆਏ ਨੇ।
ਲਾਡੀ, ਜੀ ਨਹੀਂ ਕਰਦਾ ਮੇਰੇ ਤਾਂ ਗੱਲਾਂ ਹੀ ਨਹੀਂ ਜਾਂਦੀਆਂ ਦਿਮਾਗ ਚੋਂ ਵੀ ਕੀ ਕੀ ਕੁਛ ਕੀਤਾ, ਕਿਵੇਂ ਆਪਾਂ ਪਾਲਦੇ ਆ ਮਾਂ ਬਾਪ ਹੈ ਧੀਆਂ ਪੁੱਤਾਂ। ਮੈਂ ਤਾਂ ਉਹਦੇ ਮੋਹ 'ਚ ਹੀ ਇੰਨਾ ਐਂ ਹੋਈ ਪਈ ਸੀ, ਮੈਨੂੰ ਤਾਂ ਸੀ ਦੀਪੂ ਤੋਂ ਬਿਨਾਂ ਮੈਨੂੰ ਦਿਸਦਾ ਹੀ ਕੁਛ ਨਹੀਂ ਸੀ। ਮੇਰਾ ਦੀਪੂ, ਮੇਰਾ ਦੀਪੂ, ਮੇਰਾ ਦੀਪੂ, ਮੈਂ ਹੀ ਕਰਦੀ ਰਹਿੰਦੀ ਸੀ।
ਸੋਚਿਆ ਤਾਂ ਮਾਤਾ ਅਸੀਂ ਵੀ ਨਹੀਂ ਸੀ ਵੀ ਦੀਪੂ ਏਦਾਂ ਕਰੂਗਾ, ਤਾਂ ਤੇਰੇ ਮੂੰਹੋਂ ਸੁਣ ਕੇ ਸਾਨੂੰ ਤਾਂ ਯਕੀਨ ਨਹੀਂ ਆਉਂਦਾ।
ਜਨਾਨੀ ਦੇ ਮਗਰ ਮੇਰੀ ਇੰਨੀ ਬੇਇੱਜ਼ਤੀ ਕੀਤੀ ਲਾਡੀ, ਜੇ ਤੂੰ ਕੋਲੇ ਹੁੰਦਾ ਤੂੰ ਆਪ ਦੇਖਦਾ ਵੀ ਤੇਰੀ ਮਾਂ ਦੀ ਉਹਨੇ ਕਿੰਨੀ
ਮੈਂ ਕੋਲੇ ਹੁੰਦਾ, ਮੈਂ ਉਹਨੂੰ ਪਤਾ ਵੀ ਦੱਸ ਦਿੰਦਾ ਵੀ ਮਾਂ ਨੂੰ ਹੱਥ ਕਿਵੇਂ ਲਾਈਦਾ, ਘਰੋਂ ਮੋੜੀਦਾ ਕਿਵੇਂ ਆ, ਉਹਨੂੰ ਸਿਖਾ ਦਿੰਦਾ ਵੀ ਕਿਵੇਂ ਇੱਜ਼ਤ ਕਰੀਦੀ ਆ।
ਮੈਨੂੰ ਅੰਦਰ ਹੀ ਨਹੀਂ ਜਾਣ ਦਿੱਤਾ ਬਹੂ ਨੇ, ਅੰਦਰ ਹੀ ਨਹੀਂ ਜਾਣ ਦਿੱਤਾ ਉਹੀ ਡਿੰਪਲ।
ਚੱਲ ਕੋਈ ਨੀ ਮਾਂ, ਤੂੰ ਦਿਲ
ਚੱਲ ਮੰਮੀ।
ਲਾਡੀ, ਮੈਨੂੰ ਤਾਂ ਆਪ ਪੁੱਤ ਬਹੁਤ ਗੱਲਾਂ ਯਾਦ ਆਉਂਦੀਆਂ, ਮੈਂ ਤੁਹਾਡੇ ਨਾਲ ਕਿੰਨਾ ਫਰਕ ਰੱਖਿਆ ਹੈ, ਤੁਹਾਡੇ ਨਾਲ ਮੈਂ ਕਿੰਨਾ ਫਰਕ ਰੱਖਿਆ। ਮੈਨੂੰ ਐਂ ਸੀ ਮੇਰਾ ਤਾਂ ਦੀਪੂ ਹੀ ਪੁੱਤ ਹੈ।
ਮੈਨੂੰ ਤਾਂ ਮਾਫ ਕਰਦੀਂ ਪੁੱਤ, ਮੈਂ
ਨਹੀਂ ਮਾਂ, ਇਹ ਨਾ ਕਿਹਾ ਕਰ ਤੂੰ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ ਮੰਮੀ, ਤੁਸੀਂ ਚਾਹ ਪੀਓ, ਮੈਂ ਤੁਹਾਡੇ ਵਾਸਤੇ ਰੋਟੀ ਬਣਾ ਕੇ ਲਿਆਉਣੀ ਆ, ਖਾਓ ਤੁਸੀਂ।
ਉਹਨੂੰ ਮੈਂ ਦੱਸੂ ਪਤਾ। ਰੋਟੀ ਬਣਾ ਲੈ।
ਦਿਲ ਤੇ ਗੱਲ ਨਹੀਂ ਲਾਉਣੀ ਹੁੰਦੀ ਹੈਗੀ, ਅਗਲੇ ਨੇ ਕਰਨ ਵਾਲਾ ਕਰ ਗਿਆ।
ਮੈਨੂੰ ਤਾਂ ਲਾਡੀ ਤੁਹਾਡੇ ਮੱਥੇ ਲੱਗਦੇ ਤੇ ਮੈਨੂੰ ਆਪਣੇ ਆਪ ਹੀ ਸ਼ਰਮ ਆਉਂਦੀ ਹੈ। ਮੈਂ ਤੁਹਾਡੇ ਨਾਲ ਕਿੰਨਾ ਫਰਕ, ਮੈਂ ਉਹਨੂੰ ਹਰ ਇੱਕ ਚੀਜ਼ ਆ ਲਿਆ ਆਹ ਲੈ ਜਾ ਪੈਸੇ ਤੋਂ, ਆਹ ਲੈ ਜਾ, ਹਰ ਇੱਕ ਚੀਜ਼ ਲੈ ਜਾਂਦਾ ਸੀ ਕਢਾ ਕੇ। ਐਂ ਸੀ ਮੈਨੂੰ ਤਾਂ ਦਿਸਦਾ ਹੀ ਕੁਛ ਨਹੀਂ ਸੀ ਉਹਦੇ ਬਿਨਾਂ।
ਚੱਲ ਮੰਮੀ, ਸਾਨੂੰ ਤਾਂ ਕਦੇ ਇਹੋ ਜਿਹਾ ਮਹਿਸੂਸ ਹੀ ਨਹੀਂ ਹੋਇਆ ਵੀ ਤੁਸੀਂ ਸਾਡੇ ਨਾਲ ਕੋਈ ਫਰਕ ਕੀਤਾ ਹੋਇਆ।
ਚੱਲ ਕੋਈ ਨਹੀਂ ਮਾਤਾ, ਰੋ ਨਾ ਤੂੰ, ਕੋਈ ਗੱਲ ਕੁਛ ਨਹੀਂ ਹੋਇਆ, ਕੋਈ ਗੱਲ ਨਹੀਂ, ਐ ਨਹੀਂ ਕਰੀਦਾ ਹੁੰਦਾ। ਉਹਨੂੰ ਕੀ ਪਤਾ ਮਾਤਾ, ਤੁਸੀਂ ਤਾਂ ਐਵੇਂ ਹੀ ਸਿਰ ਤੇ ਚੜਾ ਰੱਖਿਆ। ਚੱਲ ਕੋਈ ਨਹੀਂ, ਆਪਣਾ ਖੂਨ ਆ, ਪਰ ਉਹਦੇ ਛਿੱਤਰ ਤਾਂ ਆਪੇ ਮਾਰ ਸਕਦੇ ਆ, ਕੋਈ ਬਗਾਨਾ ਥੋੜੀ ਮਾਰੂ। ਮੈਂ ਤਾਂ ਸਮਝਾ ਸਕਦਾ, ਵੱਡਾ ਉਦੋਂ। ਤੂੰ ਮੈਨੂੰ ਨਾਲ ਤਾਂ ਲੈ ਕੇ ਚੱਲਦੀ।
ਹਾਂ, ਉਹ ਤਾਂ ਹੈ ਪੁੱਤ, ਮੇਰੇ ਤਾਂ ਦਿਮਾਗ ਚੋਂ ਨਹੀਂ ਜਾਂਦੀਆਂ ਗੱਲਾਂ।
ਮੈਂ ਦੱਸਦਾ ਉਹਨੂੰ ਪਤਾ ਤੁਹਾਨੂੰ ਕਿਵੇਂ ਕਰਨੀ ਹੈ ਗੱਲ ਮਾਂ ਨਾਲ।
ਚੱਲ ਮੰਮੀ ਕੋਈ ਨਾ, ਜਿੱਦਣ ਉਹਨੂੰ ਅਕਲ ਆਊ ਆਪੇ ਆ ਜਾਊਗਾ ਘਰੇ।
ਨਹੀਂ ਜਿੰਦਰ,
ਚੱਲ ਕੋਈ ਨੀ ਕਿਰਨ।
ਆਊਗੀ ਅਕਲ ਉਹਨੂੰ ਵੀ ਕਦੇ।
ਮੈਨੂੰ ਨਹੀਂ ਲੱਗਦਾ ਉਹ ਜਨਾਨੀ ਉਹਦੀ ਇੰਨਾ ਉਹਨੂੰ ਆਉਣ ਦੇ ਦੂਗੀ, ਦੇਖ ਲਿਓ ਤੁਸੀਂ।
ਨਹੀਂ ਕੋਈ ਨੀ।
ਨਾ ਮੰਮੀ ਭੁੱਲ ਗਏ ਤੁਸੀਂ।
ਇੰਨਾ ਬੋਲਦੀ ਆ ਤਾਂ ਮੈਂ ਤਾਂ ਦੇਖਿਆ ਹੀ ਨਹੀਂ ਸੀ ਉਹਦਾ ਆਹ ਰੂਪ। ਮੈਂ ਤਾਂ ਐ ਨਹੀਂ ਸੀ ਵੀ, ਮੈਂ ਤਾਂ ਕਹਿੰਦੀ ਸੀ ਵੀ ਬਹੁਤ ਹੀ ਚੰਗੀ ਤੇ ਬਹੁਤ ਹੀ ਸਿਆਣੀ ਆ ਉਹ। ਉਹ ਤਾਂ ਇੰਨਾ ਬੋਲੇ, ਇੰਨਾ ਬੋਲੇ ਉਹ ਤਾਂ ਮੈਨੂੰ ਤਾਂ ਗੱਲ ਹੀ ਨਹੀਂ ਕਰਨ ਦਿੱਤੀ ਉਹਨੇ।
ਸਾਨੂੰ ਤਾਂ ਸ਼ੁਰੂ ਤੋਂ ਹੀ ਦੇਖਦੇ ਸੀ।
ਚੱਲ ਕੋਈ ਨਾ ਮੰਮੀ, ਤੁਸੀਂ ਗੱਲ ਦਿਲ ਤੇ ਨਾ ਲਾਓ, ਤੁਸੀਂ ਚਾਹ ਪੀਓ, ਮੈਂ ਰੋਟੀ ਬਣਾ ਕੇ ਲਿਆਉਣੀ ਆ।
ਕੋਈ ਨਾ ਕੋਈ ਨਾ, ਰੋਟੀ ਨੂੰ ਤਾਂ ਕੋਈ ਨਾ ਪੁੱਤ ਮੈਂ ਖਾ ਲੂੰਗੀ, ਖਾਣੀਆਂ ਹੀ ਪੈਣੀਆਂ, ਪਰ ਮੇਰਾ ਜੀ ਨਹੀਂ ਕਰਦਾ ਕਾਸੇ ਨੂੰ।
ਹਨਾ, ਖਾਓ ਤੁਸੀਂ। ਹੁਣ ਮੰਮੀ ਇੱਕ ਗੱਲ ਦੱਸੋ, ਤੁਸੀਂ ਉਹਦਾ ਸਦਮਾ ਲਾ ਕੇ ਬਹਿ ਗਏ, ਅਸੀਂ ਹੈ ਨਹੀਂ ਤੁਹਾਡੇ ਕੁਛ ਲੱਗਦੇ
ਜੇ ਹੈਗੇ ਸੀ ਪੁੱਤ, ਮੈਂ ਤਾਂ ਐ ਸੋਚਦੀ ਆ ਵੀ ਮੈਂ ਆਈ ਕਿਵੇਂ, ਜੇ ਮੈਨੂੰ ਤੁਸੀਂ ਵੀ ਕੱਢ ਦਿੰਦੇ ਘਰੋਂ ਮੈਂ ਕਿੱਥੇ ਜਾਂਦੀ।
ਹੈ? ਅਸੀਂ ਕਿਉਂ ਕੱਢਾਂਗੇ ਮੰਮੀ, ਹਰ ਕੋਈ ਇੱਕੋ ਜਿਹਾ ਨਹੀਂ ਹੁੰਦਾ।
ਮੈਂ ਤਾਂ ਪੁੱਤ ਤੁਹਾਡੇ ਨਾਲ ਬਹੁਤ ਕਰੀਆਂ ਨਾ।
ਕੁਛ ਨਹੀਂ ਮਾੜਾ ਕੀਤਾ ਮੰਮੀ, ਅਸੀਂ ਤਾਂ ਕਦੇ ਮਹਿਸੂਸ ਹੀ ਨਹੀਂ ਕੀਤਾ ਵੀ ਤੁਸੀਂ ਸਾਡੇ ਨਾਲ ਕੁਛ ਗਲਤ ਕੀਤਾ। ਮਾਂ ਬਾਪ ਨੇ ਬੋਲਦੇ ਹੀ ਹੁੰਦੇ ਨੇ ਧੀ ਪੁੱਤ ਨੂੰ।
ਮਾਂ, ਮੈਂ ਤੇਰਾ ਪੁੱਤ ਨਹੀਂ ਹੈਗਾ? ਤੂੰ ਕੱਲਾ ਉਹਦੇ ਬਾਰੇ ਸੋਚੀ ਜਾਂਦੇ ਹੈ। ਮੈਂ ਦੀਪੂ ਦਾ ਐਂ ਕਰਦੀ ਸੀ, ਉਹ ਕਰਦੀ ਸੀ, ਸਾਡੇ ਨਾਲ ਵੀ ਤਾਂ ਤੂੰ ਰਹਿੰਦੀ ਸੀ। ਸਰ ਤੈਨੂੰ ਲੱਗਦਾ ਮਾੜਾ ਕਰਦੀ ਸੀ? ਨਹੀਂ, ਤੂੰ ਮਾਂ ਬਾਪ ਹੁੰਦੇ ਨੇ, ਉਹ ਬੱਚਿਆਂ ਨਾਲ ਐਂ ਕਰਦੇ ਨੇ। ਜੇ ਮੈਨੂੰ ਵੀ ਐਂ ਪਲੋਸ ਕੇ ਰੱਖਦੀ ਵੀ ਹਾਂ ਕੋਈ ਨਹੀਂ ਲਾਡੀ ਪੁੱਤ ਐਂ ਆਇਆ, ਸ਼ਾਇਦ ਮੈਂ ਵੀ ਮਾੜਾ ਕਰ ਦਿੰਦਾ। ਨਾਲ ਉਹਦੇ ਪਿੱਛੇ ਨਾ ਆਪਣੀ ਸਿਹਤ ਖਰਾਬ ਕਰ, ਚਾਹ ਪੀ, ਰੋਟੀ ਖਾ, ਜਿਹੜੀ ਚੀਜ਼ ਚਾਹੀਦੀ ਹੈ ਕਿਰਨ ਨੂੰ ਦੱਸ ਦੇ, ਕਿਰਨ ਬਣਾ ਕੇ ਦੇ ਦਿੰਦੀ ਆ। ਉਹਦਾ ਕੀ ਆ? ਆ ਦੇਖ ਲਈ, 5-6 ਮਹੀਨਿਆਂ ਨੂੰ ਮਾਤਾ ਇੱਥੇ ਹੀ ਆਵਾਂਗੇ ਘਰ 'ਚ, ਪਤਾ ਲੱਗ ਜੂਗਾ ਉਹਨਾਂ ਨੂੰ ਵੀ, ਹੱਥ ਜੋੜਦੇ ਫਿਰਨਗੇ ਵੀ ਸਾਥੋਂ ਗਲਤੀ ਹੋ ਗਈ, ਗਲਤੀ ਹੋ ਗਈ। ਐਵੇਂ ਉਹਨਾਂ ਪਿੱਛੇ ਆਪਣਾ ਉਹ ਖਰਾਬ ਕਰੀ ਜਾ ਸਿਹਤ ਨੂੰ।
ਖਾ ਲਾ ਰੋਟੀ ਹੁਣ, ਕਿਉਂ ਡਰਾਮੇ ਕਰੀ ਜਾਂਦੀ ਹੈ?
ਹੂੰ।
ਜਦੋਂ ਟਾਈਮ ਸੀ ਉਦੋਂ ਤਾਂ ਤੇਥੋਂ ਸਾਂਭਿਆ ਨਹੀਂ ਗਿਆ। ਉਦੋਂ ਲੱਗੀ ਸੀ ਉਹਨਾਂ ਦੀ ਬਣੀ ਸੀ, ਕਦੇ ਗੱਡੀ ਲੈ ਦੇ, ਕਦੇ ਜ਼ਮੀਨ ਦੇ ਦੇ ਉਹਨਾਂ ਨੂੰ। ਦੇਖ ਲੈ ਲਿਆ ਹੁਣ।
ਚਲੋ ਕੋਈ ਨਹੀਂ ਡੈਡੀ, ਉਹ ਵੀ ਆਪਣਾ ਭਰਾ ਹੀ ਆ ਹਨਾ, ਬੱਚਾ ਸੀ, ਚਲੋ ਉਹ ਤੋਂ ਗਲਤੀ ਹੋ ਗਈ, ਪਰ ਇਹਨਾਂ ਨੂੰ ਤਾਂ ਸੋਚਣਾ ਚਾਹੀਦਾ।
ਭਰਾ ਤਾਂ ਹੈ ਪੁੱਤ, ਆਪਾਂ ਕਿਹੜਾ ਉਹਨੂੰ ਮਾੜਾ ਕਰ ਰਹੇ ਸੀ ਕੋਈ, ਉਹਦੇ ਭਲੇ ਦੀ ਗੱਲ ਕਰ ਰਹੇ ਸੀ, ਦੇਣਾ ਤਾਂ ਉਹਨੂੰ ਸੀਗਾ। ਇਹ ਲੱਗੀ ਸੀ ਜ਼ਿਆਦਾ ਉਹਨੂੰ ਲਾਡ ਕਰਨ।
ਉਹ ਲਾਡ ਭੋਲ ਕਰਕੇ ਹੀ ਉਹ ਐਵੇਂ ਵਿਗੜ ਗਿਆ, ਨਹੀਂ ਉਹਦੀ ਕੀ ਹਿੰਮਤ ਸੀ ਉਹ ਮੇਰੀ ਮਾਂ ਨੂੰ ਕੁਝ ਕਹਿ ਜਾਂਦਾ। ਕੁੜੀ ਕਹਿ ਦਿੰਦੀ ਵੀ ਹਾਂ ਮੇਰੇ ਘਰੇ ਨਾ ਉਹ ਨਾ ਇਹ ਪਿਓ ਨੇ ਦਿੱਤਾ ਉਹਨੂੰ ਵੰਡ ਕੇ ਤਾਂ ਉਹਨੇ ਘਰ ਲਿਆ, ਆਪਦੀ ਮਿਹਨਤ ਨਾਲ ਨਹੀਂ ਪਾਇਆ ਘਰ ਉਹਨੇ। ਐਵੇਂ ਤੇਰੇ ਲਾਡ ਭੋਲ ਨੇ ਉਹ ਚੰਬਲਾ ਰੱਖਿਆ ਸੀ। ਜੇ ਪਿਓ ਨੇ ਕੋਈ ਚੀਜ਼ ਉਹਨੂੰ ਹਿੱਸਾ ਵੰਡ ਕੇ ਦਿੱਤਾ ਸੀ ਤੇਰੇ ਕਹੇ ਤੋਂ, ਤਾਂ ਉਹਨੇ ਘਰ ਲਿਆ, ਤਾਂ ਉਹ ਗੱਲਾਂ ਮਾਰਦੀ ਆ, ਮੇਰੇ ਘਰ 'ਚ ਨਾ ਵੜੀ, ਨਾ ਕਰੀ। ਮੇਰੀ ਮਾਂ ਨੂੰ ਉਰੇ ਆ ਕੇ ਕੋਈ ਕਹਿ ਕੇ ਦੇਖੇ। ਤੇ ਤੈਨੂੰ ਪਹਿਲਾਂ ਵੀ ਕਿਹਾ ਮਾਤਾ, ਦੇਖੀ ਜਾਂਦੀ 5 ਮਹੀਨਿਆਂ ਨੂੰ ਜੇ ਇੱਥੇ ਨਾ ਆਇਆ, ਕਿਉਂ ਡੈਡੀ?
ਬਿਲਕੁਲ ਹਾਂ।
ਐਵੇਂ ਇਹ ਆਪਣਾ ਮਨ ਉਹ ਕਰੀ ਜਾਂਦੀ ਹੈ, ਦੱਸ ਅਸੀਂ ਬੱਚੇ ਨਹੀਂ ਵੱਡੇ?
ਨਹੀਂ, ਰੋਟੀ ਪਾਣੀ ਖਾਓ ਬਸ, ਠੀਕ ਆ, ਓਕੇ ਆ।
ਸਮਝ ਲੈ ਥੋੜਾ ਬਹੁਤਾ ਹੋ, ਠੀਕ ਹੈ।
ਚੱਲ ਮਾਂ, ਇੰਨਾ ਪਛਤਾਵਾ ਹੋ ਗਿਆ, ਨਹੀਂ ਬਹੁਤਾ ਵੀ ਹਾਂ ਭਾਈ ਮੈਂ ਗਲਤ ਕੀਤਾ ਉਹਨੂੰ ਬਾਹਲਾ ਸਿਰ ਤੇ ਚੜਾ ਕੇ। ਕੋਈ ਗੱਲ ਨਹੀਂ, ਪਤਾ ਲੱਗ ਗਿਆ ਹੁਣ ਤੁਹਾਨੂੰ ਵੀ।
ਚਲ ਮੰਮੀ, ਮੈਂ ਰੋਟੀ ਬਣਾ ਕੇ ਲਿਆਉਣੀ ਆ, ਤੁਸੀਂ ਰੋਟੀ ਖਾਓ, ਠੀਕ ਹੈ?
ਠੀਕ ਹੈ।
ਚੱਲ।
ਚੱਲ ਖਵਾ ਪੁੱਤ ਰੋਟੀ ਨੂੰ।
ਐਵੇਂ ਨਾ ਗੁੱਸਾ ਕਰਿਆ ਕਰ ਮਾਂ।
ਕਿੱਥੇ ਜਾ ਰਹੇ ਤੁਸੀਂ?
ਮੇਰੀ ਗੱਲ ਸੁਣ, ਮੈਂ ਦੀਪੂ ਕੋਲੇ ਜਾ ਕੇ ਆਣਾ, ਸਮਾਨ ਤਾਂ ਤੇਰਾ ਲਿਆ ਦੂੰਗਾ ਮੈਂ। ਮੈਂ ਇੱਕ ਵਾਰੀ ਮੈਂ ਮਾਂ ਦਾ ਦੁੱਖ ਨਹੀਂ ਦੇਖਿਆ ਜਾਂਦਾ ਯਾਰ, ਮੈਨੂੰ ਐ ਵੀ ਮੈਂ ਦੀਪੂ ਕੋਲੇ ਜਾ ਕੇ ਆਵਾਂ, ਉਹਨੂੰ ਸਮਝਾਵਾਂ ਜਿਵੇਂ ਮਰਜ਼ੀ ਪਿਆਰ ਨਾਲ ਸਮਝੂ, ਠੀਕ ਆ, ਨਹੀਂ ਦੋ ਛਿੱਤਰ ਲਾ ਕੇ ਉਹਨੂੰ ਕਹਾਂ ਵੀ ਮਾਂ ਕੋਲੇ ਆ ਕੇ ਦੇਖ ਕੀ ਹਾਲ ਹੋਇਆ ਉਹਦਾ। ਤੈਨੂੰ ਇੰਨੇ ਲਾਡ ਪਿਆਰ ਨਾਲ ਪਾਲਿਆ ਸੀ, ਵੱਡਾ ਕੀਤਾ ਸੀ, ਸਾਰਾ ਕੁਝ ਤੂੰ ਲੜ ਭਿੜ ਕੇ ਲੈ ਕੇ ਆ ਗਿਆ ਤੇ ਉਹਨੂੰ ਅੰਦਰ ਵਾੜਨ ਲੱਗੇ ਦੱਸ ਕੀ ਦੁੱਖ ਹੁੰਦਾ ਸੀ? ਭਰਾ ਆਉਂਦਾ ਵੱਡਾ, ਇੰਨੀ ਗੱਲ ਤਾਂ ਕਰ ਹੀ ਸਕਦਾ, ਐ ਥੋੜੀ ਵੀ ਅੱਡ ਹੋ ਗਿਆ ਤੇ ਮੈਂ ਉਹਨੂੰ ਮਿਲਣ ਨਾ ਜਾਵਾਂ। ਤੇਰੇ ਸਾਹਮਣੇ ਦਿਖਦਾ ਤੈਨੂੰ ਮਾਂ ਦਾ ਕੀ ਹਾਲ ਆ?
ਮੇਰੀ ਗੱਲ ਸੁਣੋ, ਮੰਮੀ ਦਾ ਦੁੱਖ ਤਾਂ ਮੈਨੂੰ ਵੀ ਦਿਖਦਾ ਹੈਗਾ, ਪਰ ਜਿਹਨੇ ਉਹਨੇ ਆਪਦੀ ਮਾਂ ਨੂੰ ਨਹੀਂ ਅੰਦਰ ਵਾੜਿਆ ਹੈਗਾ, ਤੁਹਾਨੂੰ ਕਿੱਥੇ ਅੰਦਰ ਵਾੜ ਲੈਣਗੇ ਉਹ? ਉਹਨਾਂ ਨੂੰ ਤਾਂ ਊਈਂ ਨਹੀਂ ਬੋਲਣ ਦੀ ਅਕਲ ਹੈਗੀ। ਐਵੇਂ ਵਾਧੂ ਤੁਸੀਂ ਇੱਕ ਦੂਜੇ ਨਾਲ ਬਹਿਸੋਗੇ, ਨਾਲੇ ਬੇਇੱਜ਼ਤੀ ਕਰਕੇ ਭੇਜੂ, ਜਿਵੇਂ ਹੁਣ ਮੰਮੀ ਦੀ ਵੀ ਤਾਂ ਕਰੀ ਹੋਈ ਆ ਉਹਨੇ, ਹੈਂ? ਤੇ ਨਾਲੇ ਉਹਦੀ ਜਨਾਨੀ ਨੂੰ ਨਾ ਬੋਲਣ ਦੀ ਅਕਲ ਨਹੀਂ ਹੈਗੀ। ਜੇ ਵਿੱਚ ਵਿਚਾਲੇ ਉਹ ਬੋਲੂਗੀ, ਨਾਲੇ ਕੰਮ ਵੱਧ ਜੂਗਾ ਦੋਨੇ ਭਾਈਆਂ ਦੀ ਲੜਾਈ ਦਾ।
ਨਹੀਂ, ਇੰਨਾ ਤਾਂ ਮੈਨੂੰ ਪਤਾ ਕਿਰਨ, ਠੀਕ ਆ, ਉਹਨੂੰ ਬੋਲਣ ਦੀ ਅਕਲ ਹੈਗੀ ਹੈ ਜਾਂ ਨਹੀਂ, ਉਹ ਤਾਂ ਉੱਥੇ ਜਾ ਕੇ ਪਤਾ ਲੱਗੂ ਮੈਨੂੰ। ਪਰ ਮੈਂ ਉਹਦਾ ਵੱਡਾ ਭਰਾ, ਮੈਂ ਉਹਦੇ ਦੋ ਛਿੱਤਰ ਮਾਰ ਕੇ ਵੀ ਕਹਿ ਦੇਣਾ ਵੀ ਇੱਧਰ ਚੱਲ, ਤਾਂ ਮੇਰੇ ਕਦੇ ਕਹਿਣਾ ਨਹੀਂ ਮੋੜਦਾ ਉਹ। ਇੰਨਾ ਮੈਨੂੰ ਉਹਤੇ ਯਕੀਨ ਆ।
ਮੇਰੀ ਗੱਲ ਸੁਣੋ, ਮਾਣ ਤਾਂ ਮੰਮੀ ਨੂੰ ਵੀ ਸੀ ਬਥੇਰਾ ਕਿ ਮੇਰਾ ਪੁੱਤ ਮੇਰੇ ਨਾਲ ਐਂ ਨਹੀਂ ਕਰੂਗਾ। ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਕਿ ਮੇਰਾ ਭਾਈ ਮੇਰੇ ਨਾਲ ਐਂ ਨਹੀਂ ਕਰੂ, ਮਾਂ ਨਾਲ ਕਿੰਨੀ ਮਾੜੀ ਕਰਕੇ ਭੇਜੀ, ਘਰੇ ਅੰਦਰ ਵੜਨ ਵੀ ਨਹੀਂ ਦਿੱਤਾ ਹੈਗਾ ਉਹਨਾਂ ਨੇ। ਐਵੇਂ ਕੱਲ੍ਹ ਨੂੰ ਤੁਹਾਡੇ ਨਾਲ ਕੋਈ ਗੱਲਬਾਤ ਹੋ ਗਈ ਉਹਨਾਂ ਨਾਲ ਉੱਥੇ ਜਾ ਕੇ, ਕਿੰਨਾ ਬੁਰਾ ਅਸਰ ਪੈਂਦਾ ਹੈ ਨਾ ਜ਼ਿੰਦਗੀਆਂ ਤੇ। ਕਦੇ ਇੱਕ ਦੂਜੇ ਦਾ ਮੂੰਹ ਦੇਖਣ ਕੰਨੀ ਜਾਵਾਂਗੇ ਆਪਾਂ?
ਮੈਨੂੰ ਇਸੇ ਗੱਲ ਦਾ ਦੁੱਖ ਆ ਵੀ ਉਹਨੇ ਮਾਂ ਨੂੰ ਅੰਦਰ ਨਹੀਂ ਆਉਣ ਦਿੱਤਾ ਤੇ ਮੁੜ ਕੇ ਆਇਆ ਨਹੀਂ ਹੈਗਾ ਵੀ ਹੈਂ ਮੈਂ ਘਰੇ ਜਾ ਕੇ ਉਹਦਾ ਹਾਲ ਪੁੱਛ ਆਵਾਂ ਵੀ ਮਾਂ, ਮੈਂ ਘਰ ਵਾਲੇ ਸਾਹਮਣੇ ਤਾਂ ਚੱਲ ਨਹੀਂ ਬੋਲ ਸਕਦਾ ਸੀ, ਵੀ ਮੈਂ ਇਕੱਲਾ ਬਾਅਦ ਚ ਜਾ ਕੇ ਉਹਨੂੰ ਕਿਹਾ ਮਾਂ ਹਨਾ ਵੀ ਭਾਈ ਕੋਈ ਗੱਲ ਨਹੀਂ ਹਨਾ, ਸਭ ਠੀਕ ਠਾਕ ਆ। ਹੈਰਾਨ
ਮੇਰੀ ਗੱਲ ਸੁਣੋ, ਜੇ ਗੱਲ ਕਰਨੀ ਵੀ ਹੈ ਨਾ ਤਾਂ ਫੋਨ ਕਰਕੇ ਜਾਈਦਾ ਹੁੰਦਾ ਪਹਿਲਾਂ।
ਮਨ ਤਾਂ ਮੇਰਾ ਵੀ ਨਹੀਂ ਖੜਦਾ।
ਜਾਓਗੇ ਨਾ, ਕੀ ਪਤਾ ਅੱਗੇ ਉਹ ਬੈਠੀ ਹੋਵੇ ਤੇ ਦੀਪੂ ਘਰੇ ਹੋਵੇ ਨਾ, ਤੇ ਮਾੜਾ ਚੰਗਾ ਤੁਹਾਨੂੰ ਵੀ ਬੋਲੇ।
ਮੈਨੂੰ ਬੋਲ ਕੇ ਤਾਂ ਦੇਖੇ ਫਿਰ ਉਹ ਮਾੜਾ ਚੰਗਾ।
ਉਹੀ ਤਾਂ ਗੱਲ ਕਹਿ ਰਹੀ ਹਾਂ।
ਉਹੀ ਤਾਂ ਗੱਲ ਨਹੀਂ, ਮੈਨੂੰ ਬੋਲ ਨਹੀਂ ਸਕਦੀ ਉਹ।
ਤੁਸੀਂ ਤਾਂ ਤੁਸੀਂ ਤਾਂ ਸਮਝਦੇ ਨਹੀਂ ਗੱਲ ਨੂੰ, ਉਹੀ ਤਾਂ ਮੈਂ ਤੁਹਾਨੂੰ ਕਹਿ ਰਹੀ ਹਾਂ ਵੀ ਗੱਲ ਵੱਧ ਜਾਣੀ ਆ।
ਮੈਂ ਛੋਟਾ ਉਹ ਤੋਂ। ਦੇਖ ਕਿਰਨ, ਮੈਥੋਂ ਮਾਂ ਦਾ ਦੁੱਖ ਨਹੀਂ ਦੇਖਿਆ ਜਾਂਦਾ। ਇੱਕ ਵਾਰੀ ਤਾਂ ਮੈਂ ਉਹਦੇ ਘਰੇ ਜਾ ਕੇ ਆਉਂਗਾ, ਜੇ ਘਰੇ ਮਿਲੂਗਾ ਤਾਂ ਵੀ ਠੀਕ ਆ, ਨਹੀਂ ਮਿਲੂਗਾ ਮੈਂ ਫੋਨ ਤੇ ਗੱਲ ਕਰੂੰਗਾ।
ਚੱਲ ਕੋਈ ਨਾ, ਜਿਵੇਂ ਤੁਹਾਨੂੰ ਠੀਕ ਲੱਗਦਾ ਤੁਸੀਂ ਕਰ ਲਓ, ਹਨਾ।
ਇੱਕ ਵਾਰੀ ਤਾਂ ਮੈਨੂੰ ਜਾਣਾ ਪੈਣਾ ਕਿ ਨਾ, ਇਹ ਨਹੀਂ ਕੰਮ ਚੱਲਣਾ, ਕਿਉਂਕਿ ਮਾਂ ਦਾ ਤਾਂ ਮੈਥੋਂ ਦੁੱਖ ਨਹੀਂ ਦੇਖਿਆ ਜਾਂਦਾ। ਚੱਲ ਠੀਕ ਆ, ਮੈਂ ਫੋਨ ਤੇ ਤਾਂ ਪੁੱਛ ਲੂੰਗਾ ਤੈਨੂੰ ਕੀ ਸਮਾਨ ਚਾਹੀਦਾ।
ਚੱਲ ਠੀਕ।
ਮਾੜਾ ਗੇਟ ਖੋਲ ਦੇ, ਗੱਡੀ ਬਾਹਰ ਕੱਢਣੀ ਸੀ।
ਖੋਲ।
ਦੁਕਾਨ ਤੇ ਹੀ ਆ ਫਿਰ? ਚੱਲ ਫਿਰ ਮੈਂ ਦੁਕਾਨ ਤੇ ਆ ਗਿਆ ਤੇਰੇ ਕੋਲ। ਠੀਕ ਹੈ, ਠੀਕ ਹੈ, ਉੱਥੇ ਰੁਕ ਮੈਨੂੰ।
ਦੀਪੂ, ਕੀ ਹਾਲ ਹੈ ਦੀਪੂ?
ਵਧੀਆ ਬਾਈ, ਤੂੰ ਦੱਸ, ਹੋਰ ਠੀਕ ਹੈ?
ਤੂੰ ਅੱਡ ਕੀ ਹੋ ਗਿਆ ਯਾਰ, ਤੂੰ ਤਾਂ ਮਿਲਣੇ ਭੁੱਲ ਗਿਆ ਹੈ, ਕੋਈ ਫੋਨ ਨਹੀਂ, ਵਾਸਤਾ ਨਹੀਂ।
ਬਸ ਯਾਰ, ਬਿਜ਼ੀ ਚੱਲ ਰਿਹਾ ਸੀ ਮੈਂ ਹੁਣੇ ਘਰ ਕੋਲ।
ਹੋਰ ਠੀਕ ਨੇ ਸਿਹਤ?
ਹਾਂ ਹਾਂ, ਸਭ ਵਧੀਆ, ਤੂੰ ਦੱਸ, ਠੀਕ ਹੈ?
ਪਰ ਤੂੰ ਮਾਂ ਨਾਲ ਚੰਗੀ ਨਹੀਂ ਕੀਤੀ ਦੀਪੂ।
ਕੀ ਕੀਤਾ ਮੈਂ ਚੰਗੀ ਨੂੰ?
ਉਹਨੂੰ ਘਰੇ ਵੀ ਨਹੀਂ ਆਉਣ ਦਿੱਤਾ, ਤੇਰੇ ਪਿੱਛੇ ਲੜ ਕੇ ਰੋਂਦੀ ਫਿਰਦੀ, ਉਹ ਸਾਰਿਆਂ ਨਾਲ ਲੜਦੀ, ਤੁਹਾਨੂੰ ਸਾਰਾ ਘਰ ਦਵਾਤਾ, ਸਾਰਾ ਕਰਾਤਾ। ਅਸੀਂ ਇੱਕ ਵਾਰ ਵੀ ਐ ਨਹੀਂ ਕਿਹਾ ਵੀ ਮਾਂ ਤੂੰ ਐ ਨਾ ਕਰ, ਸਾਨੂੰ ਦੋਨਾਂ ਭਰਾਵਾਂ ਨੂੰ ਇਕੱਠੇ ਰਹਿਣ ਦੇ। ਪਰ ਨਹੀਂ, ਉਹ ਤੇਰੀ ਖੁਸ਼ੀ 'ਚ ਖੁਸ਼ ਸੀ ਉਹ।
ਫਿਰ ਬਾਈ ਮੈਂ ਤਾਂ ਆਪਣਾ ਹਿੱਸਾ ਲੈ ਕੇ ਆਇਆ, ਮੈਂ ਕਿਹੜਾ ਕਿਸੇ ਹੋਰ ਦਾ ਲੈ ਕੇ ਆਇਆ।
ਹਿੱਸਾ ਲੈ ਕੇ ਆਇਆ ਤਾਂ ਠੀਕ ਆ ਤੇਰੀ ਗੱਲ, ਪਰ ਉਹ ਮਾਂ ਦਾ ਹੱਕ ਨਹੀਂ ਬਣਦਾ ਇਸ ਘਰ 'ਚ?
ਫਿਰ ਬਾਈ ਮੈਂ ਤਾਂ ਕੁਛ ਕਿਹਾ ਹੀ ਨਹੀਂ, ਹੱਕ ਨੂੰ ਕਿਹੜਾ ਮੈਂ ਉਹਨੂੰ ਕੁਛ ਕਿਹਾ।
2 ਮਿੰਟ ਪਿਆਰ ਨਾਲ ਗੱਲ ਕਰ ਲੈਂਦਾ, ਇੰਨੇ 'ਚ ਉਹਦਾ ਮਨ ਹੌਲਾ ਹੋ ਜਾਂਦਾ ਵੀ ਚੱਲ ਮੇਰੇ ਪੁੱਤ ਨੇ ਮੇਰਾ ਹਾਲ ਚਾਲ ਪੁੱਛ ਲਿਆ। ਉਹਨੂੰ ਇੱਕ ਵਾਰੀ ਮਿਲ ਤਾਂ।
ਯਾਰ ਉਹ ਮੇਰੇ ਦੋਸਤਾਂ ਤੋਂ ਪੁੱਛਦੀ ਫਿਰ ਰਿਹਾ, ਕੀ ਮਤਲਬ ਬਣਦਾ, ਮੈਨੂੰ ਕਰ ਲੈਂਦੀ ਫੋਨ।
ਤੇਰਾ ਕੁਝ ਪਤਾ ਹੀ ਨਹੀਂ, ਕਿਸੇ ਨੂੰ ਦੱਸਿਆ ਹੀ ਨਹੀਂ ਵੀ ਮੈਂ ਕਿੱਥੇ ਰਹਿਣਾ, ਕਿੱਥੇ ਘਰ ਲਿਆ, ਕੀ ਕਰਦਾ।
ਫਿਰ ਮੈਂ ਬਿਜ਼ੀ ਸੈਟਲ ਹੋ ਕੇ ਦੱਸਦਾ ਸਾਰਾ ਕੁਛ।
ਦੇਖ, ਮਾਂ ਆਪਣੇ ਦੋਨਾਂ ਦੀ ਆ, ਪਰ ਤੈਨੂੰ ਇੰਨਾ ਦੁੱਖ ਨਹੀਂ ਹੁੰਦਾ ਜਿੰਨਾ ਮੈਨੂੰ ਹੁੰਦਾ ਉਹਨੂੰ ਦੇਖ ਦੇਖ ਕੇ। ਉਹ ਸਾਰਾ ਦਿਨ ਦੀਪੂ ਦੀਪੂ ਕਰਦੀ ਰੋਈ ਜਾਂਦੀ ਆ।
ਉਹ ਬਸ ਬਾਈ, ਇੰਨਾ ਟਾਈਮ ਨਹੀਂ ਹੈਗਾ ਮੇਰੇ ਕੋਲ ਗੱਲਾਂ ਸੁਣਨ ਦਾ। ਮੈਂ ਤਾਂ ਨਾ ਮੁੰਡੇ ਕੋਲ ਜਾ ਰਿਹਾ, ਮੈਂ ਬਾਹਰ ਜਾਣਾ, ਉਹਦਾ ਪੁੱਛਣ ਜਾ।
ਬਾਹਰ? ਬਾਹਰ ਕਿੱਥੇ ਜਾਣਾ?
ਯਾਰ ਹੁਣ ਇੰਡੀਆ ਥੋੜਾ ਰਹੀ ਜਾਵਾਂਗੇ, ਬਾਹਰ ਘੁੰਮ ਘਾਮ ਕੇ ਆਵਾਂਗੇ ਆਪਣਾ ਆਰਾਮ ਨਾਲ ਐਸ਼ ਕਰਕੇ।
ਓਏ ਉਹ ਤਾਂ ਗੱਲ ਤੇਰੀ ਠੀਕ ਆ, ਪਰ ਬਾਹਰ ਜਾਣ ਤੋਂ ਪਹਿਲਾਂ ਜੇ ਇੱਕ ਵਾਰੀ ਮਾਂ ਨੂੰ ਮਿਲਿਆਗਾ, ਉਹਨੂੰ ਕਹਿ ਦੀਂ ਕਿ ਮਾਂ ਆਪਣਾ ਨੰਬਰ ਦੇ ਦੇ, ਮੈਂ ਕਿਤੇ ਵੀ ਰਹਾਂ ਤੇਰੇ ਨਾਲ ਫੋਨ ਤੇ ਗੱਲ ਕਰੂੰ। ਮਾਂ ਨੂੰ ਇੰਨੀ ਹੌਸਲਾ ਬਹੁਤ ਆ।
ਉਹ ਬਾਈ, ਜਦੋਂ ਮੇਰੇ ਕੋਲ ਟਾਈਮ ਹੋਇਆ ਮੈਂ ਆ ਜਾਣਾ, ਹਜੇ ਮੇਰੇ ਕੋਲ ਟਾਈਮ ਨਹੀਂ ਹੈਗਾ।
ਤੂੰ ਇਸ ਚੀਜ਼ ਨੂੰ ਸਮਝ ਨਹੀਂ ਸਕਦਾ, ਪਰ ਵੇਲੇ ਨੇ, ਸਮੇਂ ਨੇ ਤੈਨੂੰ ਸਮਝਾ ਦੇਣਾ ਇੱਕ ਦਿਨ। ਤੂੰ ਮਾਂ ਦੀ ਕਦਰ ਨਹੀਂ ਕਰਦਾ, ਮਾਂ ਬਹੁਤ ਤੇਰਾ ਨਾਂ ਲੈ ਕੇ ਯਾਦ ਕਰਦੀ
ਦੇਖ ਬਾਈ, ਪਤਾ ਕੀ ਆ, ਹੁਣ ਮੈਂ ਤੈਨੂੰ ਕੀ ਕਹਾਂ, ਤੇਰੀ ਮੈਂ ਕਰਦਾ ਬਹੁਤ ਇੱਜ਼ਤ, ਠੀਕ ਹੈ? ਤੇ ਹੁਣ ਮੈਨੂੰ ਜਾਣਾ, ਮੈਨੂੰ ਜਾਣ ਦੇ।
ਚੱਲ ਕੋਈ ਨਹੀਂ, ਜਿਹੜਾ ਕੰਮ ਕਰਦਾ ਉਹਨੂੰ ਕਰ ਲੈ, ਪਰ
ਠੀਕ।
ਮੇਰੀ ਗੱਲ ਯਾਦ ਰੱਖੀਂ ਦੀਪੂ।
ਕੋਈ ਗੱਲ ਨਹੀਂ ਬਾਈ।
ਹਾਂ।
ਓਹੋ, ਚਾਬੀ ਤਾਂ ਅੰਦਰ ਹੈ। ਚਾਬੀ ਲੈ ਆਵਾਂ।
ਦੇਖੀਂ, ਹਾਏ ਮੈਂ ਮਰ ਜਾਂ।
ਕੀ ਹੋ ਗਿਆ?
ਕਿੱਦਾਂ ਲੋਕੀ ਬਾਹਰ ਘੁੰਮੀ ਫਿਰੀ ਜਾਂਦੇ ਨੇ। ਹਾਂ, ਦੇਖੋ ਤਾਂ ਸਹੀ, ਹਨਾ?
ਤੇਰੀ ਫਰੈਂਡ ਕਿੱਥੇ ਗਈ ਹੋਈ ਹੈ?
ਮੇਰੀ ਫਰੈਂਡ ਬਾਹਰਲੇ ਦੇਸ਼ ਗਈ ਹੋਈ ਆ। ਗੱਲਾਂ ਮਾਰੀ ਜਾਂਦੇ ਹੋ। ਮੈਂ ਤੁਹਾਨੂੰ ਕਿੱਦਣ ਦੀ ਨਾਲੇ ਕਹੀ ਜਾਂਦੀ ਆ ਵੀ ਆਪਾਂ ਵੀ ਬਾਹਰ ਚੱਲਦੇ ਆ। ਮੇਰੀ ਗੱਲ ਸੁਣੋ, ਬਾਹਲਾ ਖਰਚਾ ਨਹੀਂ ਆਉਂਦਾ। ਆਪਾਂ ਬਾਹਰ ਨਾ ਕੱਲਾ ਟੂਰ ਲਾ ਕੇ ਆ ਜਾਂਦੇ ਆ, ਬਸ ਘੁੰਮ ਫਿਰ ਕੇ ਆ ਜਾਂਗੇ। ਓਏ, ਬਾਹਰ ਦੀ ਦੁਨੀਆ 'ਚ ਤੇ ਇੱਥੇ ਦੀ ਦੁਨੀਆ 'ਚ ਬਹੁਤ ਫਰਕ ਆ। ਇੱਥੇ ਤਾਂ ਬਸ ਆਹ ਦੋ ਚਾਰ ਗਾਰਡਨ ਆ ਘੁੰਮਣ ਨੂੰ, ਉੱਥੇ ਨਾ ਵੱਡੀ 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 ਕੰਟਰੀਆਂ, ਐਡੇ ਐਡੇ ਸਮੁੰਦਰ, ਐਡੇ ਐਡੇ ਜਹਾਜ਼, ਐਡੀਆਂ ਐਡੀਆਂ ਬਿਲਡਿੰਗਾਂ, ਕੀ ਕੁਛ ਆ ਦੇਖਣ ਨੂੰ, ਹੈਂ?
ਸਹੀ ਗੱਲ ਹੈ ਯਾਰ, ਹਨਾ, ਆਪਾਂ ਤਾਂ ਕੁਛ ਦੇਖਿਆ ਹੀ ਨਹੀਂ ਹੈ ਨਾ।
ਮੈਂ ਤਾਂ ਹੀ ਤਾਂ ਕਹੀ ਜਾਂਦੀ ਆ, ਜਦੋਂ ਦੀ ਵਿਆਹ ਕੇ ਆਈ ਆਂ, ਰੋਟੀਆਂ ਬਣਾ ਲਈਆਂ, ਝਾੜੂ ਲਾ ਲਿਆ, ਪੋਚਾ ਲਾ ਲਿਆ, ਇਹਦੀਆਂ ਸੁਣ ਲਈਆਂ, ਉਹਦੀਆਂ ਸੁਣ ਲਈਆਂ, ਤੇ ਹੁਣ ਜਦੋਂ ਅੱਡ ਹੋਈਆਂ, ਹੁਣ ਹੋਰ ਟੈਨਸ਼ਨਾਂ ਬਥੇਰੀਆਂ। ਮੇਰੀ ਗੱਲ ਸੁਣੋ, ਇੰਨਾ ਪੈਸਾ, ਉਹੀ ਗੱਲ ਆ ਨਾ, ਕਹਿੰਦੇ ਬੰਦੇ ਨੇ ਕੀ ਕਰਨਾ ਹੁੰਦਾ, ਬੰਦਾ ਆਪਦੀ ਜ਼ਿੰਦਗੀ 'ਚ ਐਸ਼ ਕਰੇ। ਬੰਦਾ ਪੈਸਾ ਕਮਾਉਂਦਾ ਹੀ ਕਿਉਂ ਹੈ? ਐਸ਼ ਕਰਨ ਵਾਸਤੇ। ਤੇ ਪੈਸਾ ਆਪਣੇ ਕੋਲ ਹੈਗਾ ਆ।
ਸਹੀ ਗੱਲ ਹੈ।
ਹੈਂ? ਜਦੋਂ ਜਵਾਕ ਜੂਕ ਹੋਣਗੇ, ਦੇਖੀ ਜਾਊਗੀ। ਮੈਂ ਤਾਂ ਕਹਿੰਦੀ ਉਹ ਤੋਂ ਪਹਿਲਾਂ ਪਹਿਲਾਂ ਆਪਾਂ ਬਾਹਰ ਇੱਕ ਵਾਰੀ ਸਾਰੀ ਦੁਨੀਆ ਦੇਖ ਆਈਏ।
ਉੱਥੇ ਆਪਣੀ ਰੋਕ ਟੋਕ ਵੀ ਸੀ ਹਨਾ, ਉਹਦੀ ਬਾਪੂ ਨਹੀਂ ਜਾਣ ਦਿੰਦਾ, ਉਹਦੀ ਬੇਬੇ ਨਹੀਂ ਜਾਣ ਦਿੰਦੀ। ਐਂ ਕਰਦੇ ਆਪਾਂ ਬਾਹਰ ਘੁੰਮ ਕੇ ਆਉਂਦੇ ਆ ਹਨਾ।
ਉਹ ਮੈਂ ਤਾਂ ਉਹੀ ਕਹਿ ਰਹੀ ਆ, ਇੱਥੇ ਤਾਂ ਆਪਾਂ ਨੂੰ ਕੋਈ ਨੰਨਾ ਪਾਉਣ ਵਾਲਾ ਵੀ ਨਹੀਂ। ਉੱਥੇ ਤੈਨੂੰ ਪਤਾ ਜੇ ਇੱਕ ਵਾਰੀ ਕਹਿ ਦਿੰਦੇ ਨਾ, ਸਾਰੇ ਸਾਰੇ ਟੱਬਰ ਨੇ ਮੂਹਰੇ ਆ ਕੇ ਬਹਿ ਜਾਣਾ ਸੀ, ਕੀ ਕਰੋਗੇ ਬਾਹਰ, ਫਲਾਣਾ ਢੀਮਕਾ।
ਤੂੰ ਤਾਂ ਨਾ ਸਹੀ ਗੱਲ, ਤੂੰ ਤਾਂ ਮੇਰੇ ਦਿਲ ਦੀ ਗੱਲ ਛੀਨ ਲਈ ਯਾਰ, ਸਹੀ ਦੱਸਾਂ।
ਮੈਂ ਇੱਕ ਗੱਲ ਕਹਿਣੀ ਆ, ਇੱਥੇ ਕਿਸੇ ਬੰਦੇ ਬੁੰਦੇ ਨਾਲ ਗੱਲ ਕਰੋ ਨਾ, ਜਿਹੜੇ ਜ਼ਿਆਦਾ ਟਿਕਟਾਂ ਟੁਕਟਾਂ ਜੀ ਲਵਾਉਂਦੇ ਹੁੰਦੇ ਨੇ, ਆ ਕੀ ਕਹਿੰਦੇ ਹੁੰਦੇ ਨੇ, ਵੀਜ਼ਾ ਬੂਜਾ।
ਏਜੰਟ।
ਹਾਂ, ਉਹਦੇ ਨਾਲ ਗੱਲ ਕਰੋ ਕਿ ਵੀਜ਼ੇ ਤੋਂ ਬਿਨਾਂ ਤਾਂ ਆਪਾਂ ਨੂੰ ਉੱਥੇ ਕਿਸੇ ਨੇ ਵੜਨ ਨਹੀਂ ਦੇਣਾ, ਉਹ ਤਾਂ ਲਵਾਉਣਾ ਪੈਂਦਾ ਹੈ।
ਐ ਨਹੀਂ ਜਾ ਸਕਦੇ ਆਪਾਂ।
ਆਏਂ ਕਦੋਂ ਜਾ ਸਕਦੇ ਹੋ? ਮਰੀ ਜਾਂਦੇ ਹੁੰਦੇ। ਆਏਂ ਮੇਰੀ ਸਹੇਲੀ ਨੇ ਮੈਨੂੰ ਸਾਰੀ ਗੱਲ ਦੱਸੀ ਸੀਗੀ, ਆ ਟੂਰਿਸਟ ਵੀਜ਼ਾ ਹੁੰਦਾ ਕੋਈ, ਉਹ ਲਵਾ ਲਓ ਜੇ ਕਿ ਆਪਾਂ ਬਾਹਰ ਵਗ ਜਾਈਏ।
ਮੇਰਾ ਦੋਸਤ ਜਾ ਕੇ ਆਇਆ ਸੀਗਾ, ਮੈਂ ਉਹਦੇ ਨਾਲ ਗੱਲ ਕਰਦਾ ਹਾਂ ਚਲੋ ਕੀ ਕਰਦਾ ਉਹਨੇ।
ਉਹਦੇ ਨਾਲ ਗੱਲ ਕਰ ਲੈ। ਦੇਖ, ਬਾਹਲੇ ਦਿਨ ਨਹੀਂ ਚੱਲ ਆਪਾਂ ਘੁੰਮਦੇ, ਘੱਟੋ ਘੱਟ ਆਪਾਂ 10 ਕੁ ਦਿਨ ਲਾ ਆਉਂਦੇ ਹਾਂ ਬਸ। 10 ਦਿਨਾਂ ਚ ਬਥੇਰਾ ਘੁੰਮਿਆ ਜਾਂਦਾ। ਜੇ ਜੀ ਕੀਤਾ ਆ ਜਾਂਗੇ, ਇੱਕ ਵਾਰੀ ਫਿਰ ਵਗ ਜਾਂਗੇ।
ਜੇ ਜੀ ਲੱਗਿਆ ਉੱਥੇ ਰਹਿ ਲਾਂਗੇ ਹਨਾ।
ਹੋਰ ਫਿਰ ਉੱਥੇ ਹੀ ਰਹਿ ਲਾਂਗੇ।
ਐਂ ਕਰਦੇ ਆ ਫਿਰ।
ਹੈ ਤੁਸੀਂ ਕਰੋ ਨਾ ਗੱਲ।
ਪੁੱਛਾਂ ਮੈਂ?
ਓਏ ਫੋਨ ਤੇ ਨਹੀਂ ਗੱਲ ਹੁੰਦੀਆਂ ਇਹ ਜੀਆਂ।
ਪੁੱਛ ਤਾਂ ਲਿਆ ਕਿੱਥੇ ਆ ਉਹ। ਤੈਨੂੰ ਤਾਂ ਐ ਹੋ ਗਿਆ ਹੱਥ ਵੀ ਹੁਣੀ ਉੜ ਜੇ ਤੂੰ ਤਾਂ ਹਨਾ।
ਚਲ ਐਂ ਗੱਲ ਕਰ ਲੈ ਕਿ ਵੀ ਤੈਨੂੰ ਮਿਲਣ ਆਉਣਾਗਾ, ਬੈਠਾ ਵਾ ਉਹ।
ਆਹ ਤੇਰਾ ਚੱਕਿਆ ਕਰ ਤੂੰ।
ਕਰੀ ਗੱਲ। ਸੱਚੀ ਮੇਰੇ ਤਾਂ ਐਂ ਜੀ ਹੋਈ ਜਾਂਦਾ ਬਸ ਹੁਣੇ ਹੀ ਉੱਡ ਜਾ। ਰੋਜ਼ ਦੇਖਦੀ ਆ ਮੈਂ ਉਹਦੀਆਂ ਫੋਟੋਆਂ।
ਉਹ ਚੁੱਪ ਕਰ ਜਾ, ਤੂੰ ਨਹੀਂ ਗੱਲ ਕਰਨ ਦਿੰਦੀ, ਬਾਹਰ ਹੀ ਕਰਕੇ ਆਉਣਾ।
ਕਰ ਲੋ ਗੱਲ। ਮੇਰੇ ਤਾਂ ਇੰਨਾ ਜੀ ਕਰਦਾ, ਲੈ ਦੇਖੀ ਰੋਜ਼ ਨਵੀਆਂ ਨਵੀਆਂ ਡਰੈਸਾਂ ਪਾਊਗੀ, ਕਦੇ ਕਿਸੇ ਜਹਾਜ਼ ਤੇ ਬਹਿ ਜੂਗੀ, ਕਦੇ ਕਿਸੇ ਝੂਲੇ ਤੇ ਬਹਿ ਜੂਗੀ। ਨਾਲੇ ਗੋਰੇ ਚਿੱਟੇ ਬੰਦੇ ਜਿੱਥੇ ਕਿੰਨੇ ਫਿਰਦੇ ਨੇ, ਜਨਾਨੀਆਂ ਬੁੜੀਆਂ। ਹਾਏ ਨੀ, ਅੰਗਰੇਜ਼ਾਂ ਚ ਆਏ ਫਿਰਦੀ ਆ ਉਹ ਤਾਂ। ਮੈਂ ਤਾਂ ਜਾਊਂਗੀ, ਜਾਊਂਗੀ ਮੈਂ ਤਾਂ ਹੁਣ। ਹਾਂ ਮੰਮੀ, ਹਾਂ ਹਾਂ, ਉਹ ਮੈਂ ਤਾਂ ਤੈਨੂੰ ਦੱਸੀ ਤਾਂ ਜਾਨੀ, ਉਹਦੇ ਵੀ ਮੈਂ ਤੇਰੇ ਨਾਲ ਗੱਲ ਕੀਤੀ ਸੀ ਨਾ। ਹਾਂ, ਉਹ ਅਸੀਂ ਤਾਂ ਹੁਣ ਬਾਹਰ ਜਾਣ ਦੀ ਤਿਆਰੀ ਖਿੱਚੀ ਜਾਂਦੇ ਆ, ਬਸ ਬਸ ਵਗ ਜਾਂਗੇ। ਆਹ ਤੂੰ ਹਿਸਾਬ ਲਾ ਲੈ 10 ਕੁ ਦਿਨਾਂ ਤੱਕ ਬਸ। ਆ ਕਿਸੇ ਬੰਦੇ ਜੇ ਨਾਲ ਗੱਲ ਕਰਨ ਗਏ ਨੇ। ਹਾਂ, ਉਹ ਏਜੰਟ, ਜਿਹੜੇ ਏਜੰਟ ਹੁੰਦੇ ਨੇ, ਹਾਂ ਫਿਰ ਭੇਜਣਗੇ ਤਾਂ ਉਹੀ। ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਜਦੋਂ ਮੈਂ ਬਾਹਰ ਵਗ ਗਈ, ਐਂ ਬ੍ਰਾਂਡਡ ਵੇ ਸੋਹਣੇ ਇੱਕ ਮਿੰਟ, ਸੋਹਣੇ ਸੋਹਣੇ ਪਰਸ ਤੈਨੂੰ ਲਿਆ ਕੇ ਦਿਆ ਕਰੂ, ਚੰਗਾ?
ਉਹ ਕਿਹਦੇ ਨਾਲ ਲੱਗੀ ਹੋਈ ਐ? ਮੈਂ ਫੋਨ ਕੱਟ ਯਾਰ, ਮੈਂ ਗੱਲ ਕਰਨੀ ਆ, ਫੋਨ ਕਰ।
ਹਾਂ, ਜੀਨਾ ਜੁਨਾ ਉੱਥੋਂ ਦੀ ਲਿਆ ਕੇ ਦਊਂਗੀ ਹੁਣ ਤੈਨੂੰ ਬ੍ਰਾਂਡਡ। ਹਾਂ, ਉਹ ਪਾਉਣ ਲੱਗ ਜੀ। ਖਬਰ ਕੀ ਪਤਾ ਅਗਲੀ ਵਾਰ ਤੈਨੂੰ ਲੈ ਜਾ ਨਾਲ ਹੀ ਮੈਂ।
ਕਿਹਦੇ ਨਾਲ ਕਰ ਰਹੀ ਐ?
ਚੰਗਾ ਚੱਲ ਮੰਮੀ, 2 ਮਿੰਟ ਖੜੀ, ਮੈਂ ਤੈਨੂੰ ਕਰਦੀ ਆ ਬੈਕ ਕਾਲ।
ਅੱਛਾ, ਮੰਮੀ ਵੀ ਹੋਣੀ ਆ।
ਹੁਣ ਹੁਣੇ ਹੀ ਆਏ ਸੀਗੇ।
ਅੱਛਾ,
ਹਾਂ, ਹੁਣੇ ਹੀ ਆਏ ਨੇ, ਕਰਦੀ ਆ ਮੈਂ। ਚੰਗਾ,
ਮੰਮੀ ਨੂੰ ਸਤਿ ਸ੍ਰੀ ਅਕਾਲ ਕਹੀ ਮੇਰੇ ਤੋਂ।
ਕੋਈ ਬਾਅਦ ਚ ਕਰ ਲਿਓ ਹੁਣ, ਸਤਿ ਸ੍ਰੀ ਅਕਾਲ। ਹਾਂ, ਫਿਰ ਕੀ ਕਹਿੰਦੇ, ਗੱਲ ਕਰਕੇ ਆਏ ਤੁਸੀਂ?
ਮੇਰੀ ਗੱਲ ਸੁਣ, ਗੱਲ ਤਾਂ ਮੈਂ ਕਰਿਆ।
ਹਾਂ,
ਯੂਕੇ ਜਾ ਕੇ ਨਹੀਂ ਜਾਂਦੇ ਆਪਾਂ ਹੁਣ,
ਯੂਕੇ ਨਹੀਂ ਜਾਂਦੇ, ਫਿਰ ਕਿੱਥੇ ਜਾਵਾਂਗੇ?
ਆਪਾਂ ਚੱਲਾਂਗੇ ਅਮਰੀਕਾ ਸਿੱਧਾ ਹੁਣ।
ਅਮਰੀਕਾ? ਉਹ ਤਾਂ ਬੜੀ ਵੱਡੀ ਕੰਟਰੀ ਆ
ਹੋਰ ਤਾਂ ਹੀ ਤਾਂ ਕਹਿ ਰਹੇ ਹੁਣ ਵੱਡੀ ਕੰਟਰੀ ਜਾਵਾਂਗੇ ਘੁੰਮਣ।
ਹੈ, ਉੱਥੇ ਤਾਂ ਕਹਿੰਦੇ ਬਾਹਲਾ ਕੁਛ ਹੁੰਦਾ ਦੇਖਣ ਨੂੰ।
ਬਹੁਤ ਕੁਛ।
ਫਿਰ ਹੁਣ ਅਮਰੀਕਾ ਕੌਣ ਭੇਜੂਗਾ ਆਪਾਂ ਨੂੰ?
ਏਜੰਟ ਭੇਜਿਆ, ਹੋਰ ਕੌਣ ਭੇਜੇਗਾ?
ਮੈਨੂੰ ਐਂ ਦੱਸ, ਅਮਰੀਕਾ ਦਾ ਕਿੰਨਾ ਕੁ ਪੈਸਾ ਲੱਗ ਜੂਗਾ?
ਮੇਰੀ ਗੱਲ ਸੁਣ, ਯੂਕੇ ਦਾ ਪੁੱਛਿਆ ਮੈਂ, ਉਹ ਕਹਿੰਦੇ ਕੋਈ ਫਾਇਦਾ ਨਹੀਂ ਹੈਗਾ, ਤੁਹਾਡਾ ਦੋਨੇ ਜਣਿਆਂ ਦਾ ਅਮਰੀਕਾ ਦੀ ਪੀਆਰ ਦਵਾ ਦਾਂ 1 ਕਰੋੜ ਚ।
1 ਕਰੋੜ ਪੀਆਰ?
ਹਾਂ।
1 ਕਰੋੜ ਬਾਹਲਾ ਨਹੀਂ ਹੈਗਾ?
ਫਿਰ ਅਮਰੀਕਾ ਦੀ ਪੀਆਰ ਮਿਲ ਰਹੀ ਹੈ ਤਾਂ ਦੇਖ।
ਓਏ, ਅਮਰੀਕਾ ਦੀ ਪੀਆਰ ਤਾਂ ਮਿਲ ਰਹੀ ਆ, ਪਰ ਐਂ ਪਤਾ 1 ਕਰੋੜ ਲਿਆਵਾਂਗੇ ਕਿੱਥੋਂ ਇੰਨਾ ਪੈਸਾ?
ਲਿਆਵਾਂਗੇ ਕਿੱਥੋਂ ਦੱਸ? ਆਹ ਕੋਠੀ ਕਾਠੀ ਵੇਚ ਦਾਂਗੇ।
ਮੈਨੂੰ ਤਾਂ ਨਾ ਐਂ ਲੱਗੀ ਜਾਂਦਾ ਵੀ ਪਹਿਲਾਂ ਮੈਨੂੰ ਐਂ ਦੱਸ ਵੀ ਬੰਦਾ ਸਹੀ ਆ? ਉਹਨੇ ਪਹਿਲਾਂ ਲੋਕਾਂ ਦੇ ਵੀਜ਼ੇ ਲਵਾਏ ਨੇ?
ਉਹ ਯਾਰ, ਮੇਰੇ ਦੋਸਤ ਦਾ ਵੀ ਉਹਨੇ ਹੀ ਲਵਾਇਆ ਸੀਗਾ।
ਪੱਕੀ ਗੱਲ ਆ?
ਪੂਰੀ ਪੱਕੀ ਗੱਲ ਹੈ।
ਫਿਰ ਤਾਂ ਕਾਹਤੋਂ ਸੋਚਣਾ, ਫਿਰ ਤਾਂ ਜੈਨੂਅਨ ਹੀ ਬੰਦਾ ਹੋ ਸਕਦਾ।
ਮੇਰੀ ਗੱਲ ਸੁਣ, ਆਪਾਂ ਅਮਰੀਕਾ ਵਗ ਗਏ, ਹੁਣ ਆਪਾਂ ਉੱਥੇ ਘੁੰਮਾਂਗੇ, ਆਪਾਂ ਨੂੰ ਵਧੀਆ ਤਾਂ ਲੱਗੇਗਾ ਹੀ ਆ।
ਹਾਂ।
ਫਿਰ ਆਪਾਂ ਇੰਡੀਆ ਕਰਨ ਕੀ ਆਣਾ, ਮੈਨੂੰ ਇਹ ਦੱਸ।
ਵੈਸੇ ਵੀ ਕਹਿੰਦੇ ਉੱਥੇ ਦੇ ਡਾਲਰ ਤਾਂ ਬਾਹਲੇ ਨੇਗੇ।
ਹੁਣ ਅਗਲਾ ਪਿੱਛੇ ਆਪਾਂ ਘਰ ਛੱਡ ਜਾਈਏ, ਕੋਈ ਕਬਜ਼ਾ ਕਰ ਲੇ।
ਹਾਂ, ਹੁਣ ਸੇੜੀ ਮਸੂੜੀ ਆ ਕੇ ਬੈਠੇ ਘਰਾਂ 'ਚ, ਹੁਣ ਲੁੱਟ ਪਚੁੱਟ ਹੋ ਜੇ। ਮੈਂ ਤਾਂ ਆਪ ਕਹਿੰਦੀ ਸਹੀ ਗੱਲ ਆ।
ਪਤਾ ਗਿਆ ਜੇ ਆਪਾਂ ਨਾ ਰਵਾਂਗੇ, ਕੋਈ ਇਹਦਾ ਘਾਹ ਫੂਕ ਕੇ ਪਤਾ ਨਹੀਂ ਬੰਜਰ ਹੋ ਜਾਊ।
ਘਾਹ ਫੂਕ ਨਹੀਂ, ਮੈਂ ਐਂ ਕਹਿੰਦੀ ਆ ਵੇਚ ਕੇ ਤਾਂ ਹੀ ਤਾਂ ਪੈਸੇ ਵੱਟਾਂਗੇ।
ਮੈਂ ਤਾਂ ਹੀ ਕਹਿ ਰਿਹਾ, ਤਾਂ ਹੀ ਕਹਿ ਰਿਹਾ, ਆਪਣਾ ਸੋਨਾ ਸਾਨਾ ਵੇਚ ਕੇ, ਘਰ ਵੇਚ ਕੇ ਅਮਰੀਕਾ ਪੀਆਰ ਹੁੰਦੇ ਆ ਆਪਾਂ।
ਪੈਸੇ ਕਿੱਥੋਂ ਆਉਣਗੇ ਮੁੜ ਕੇ ਇੰਨੇ? ਫਿਰ ਐਂ ਕਰੋ ਤੁਸੀਂ, ਹੁਣ ਤੁਸੀਂ ਟਾਈਮ ਨਾ ਲਾਓ, ਕਿਉਂਕਿ ਮੈਂ ਤਾਂ ਹੁਣ ਆਪਦੀ ਸਹੇਲੀ ਨੂੰ ਵੀ ਕਹਿਤਾ, ਆਪਦੇ ਉੱਥੇ ਪੇਕੇ ਵੀ ਸਾਰਿਆਂ ਨੂੰ ਰੋਲਾ ਪਾਤਾ ਵੀ ਅਸੀਂ ਤਾਂ 10 ਕੁ ਦਿਨਾਂ ਨੂੰ ਚੱਲੇ ਆ। ਹੁਣ ਮੈਨੂੰ ਨੀ ਪਤਾ, 10 ਕੁ ਦਿਨਾਂ ਨੂੰ ਪ੍ਰੋਗਰਾਮ ਬਣਾ, ਛੇਤੀ ਕਰ ਜਾ, ਆਪਦੀ ਟਿਕਟਾਂ ਕਰਾ ਤੂੰ ਤਾਂ।
ਤੂੰ ਬਿਨਾਂ ਪੁੱਛੇ ਡੇਟਾ ਦੇਈ ਜਾ ਰਹੀ ਆ, ਉਹਦਾ ਏਜੰਟ ਦੱਸਿਆ ਕਿੰਨਾ ਟਾਈਮ ਲੱਗਿਆ ਹੁਣ।
ਫਿਰ ਉਹਨੂੰ ਕਹੇ ਨਾ, ਉਹੀ ਏਜੰਟ ਨੂੰ ਤੂੰ ਐਂ ਕਹਦੇ ਕਿ ਸਾਡਾ ਘਰ ਵੀ ਭਾਈ ਵਿਕਵਾ ਦੇ, ਫਟਾਫਟ ਸਾਡੀਆਂ ਟਿਕਟਾਂ ਕਰਾ ਦੇ, ਪੀਆਰ ਲਵਾ ਦੇ।
ਯਾਰ ਉਹ ਪ੍ਰਾਪਰਟੀ ਡੀਲਰ ਆ, ਘਰ ਵਿਕਵਾਏਗਾ?
ਦੀਪਕ, ਪੈਸੇ ਦੀ ਖੇਡ ਹੁੰਦੀ ਹੈ, ਜੇ ਪੈਸਾ ਹੱਥ 'ਚ ਆ, ਬੰਦਾ ਨਾ ਅੱਜ ਬੈਠੇ ਕੱਲ ਨੂੰ ਪਹੁੰਚ ਜਾਂਦਾ ਅਮਰੀਕਾ।
ਉਹ ਯਾਰ ਤੂੰ ਚੁੱਪ ਰਹਿ। ਇਹ ਪ੍ਰਾਪਰਟੀ ਡੀਲਰ ਦਾ ਕੰਮ ਹੈ, ਉਹਨੂੰ ਕਹਾਂ ਮੈਂ ਵਿਕਵਾਉਣ ਵਾਸਤੇ, ਜਿਹਨੂੰ ਆਪਾਂ ਨੇ ਦਵਾਇਆ ਸੀਗਾ ਉਹ ਹੀ ਵਿਕਵਾਏਗਾ ਆਪਣਾ।
ਚਲ ਉਹਨੂੰ ਕਹਿ ਦੇ ਫਿਰ ਤੂੰ ਕਿ ਛੇਤੀ ਦਾ ਨਹੀਂ ਭਾਈ, ਸਾਨੂੰ ਨਾ ਲੋੜ ਆ ਪੈਸਿਆਂ ਦੀ, ਜਿੰਨੀ ਜਲਦੀ ਹੋ ਸਕਦਾ ਵਿਕਵਾ ਦੇ ਬਸ।
ਉਹਨੂੰ ਮੈਂ 1% ਦੀ ਜਗ੍ਹਾ 2% ਕਮਿਸ਼ਨ ਦੇਣਾ, ਉਹ ਆਪੇ ਵਿਕਵਾਏਗਾ, ਦੇਖੀ ਤੂੰ ਛੇਤੀ।
ਹਾਂ, ਬਸ ਠੀਕ ਆ। ਫਿਰ ਤਾਂ ਮੈਂ ਹੀ ਕਹਿੰਦੀ ਸੀ ਜਿਹੜੇ ਪੈਸੇ ਵਾਧੂ ਆਪਣੇ ਕੋਲ ਬਚ ਜਾਣਗੇ, ਕੱਪੜਾ ਲੀੜਾ ਲੈ ਲਾਂਗੇ, ਟੈਚੀ ਟੂਚੀ ਲੈ ਲਾਂਗੇ, ਕਾਫੀ ਸਮਾਨ ਲੈਣਾ, ਸ਼ਾਪਿੰਗ ਵੀ ਬਹੁਤ ਕਰਨੀ ਹੈ, ਤੁਹਾਨੂੰ ਪਤਾ ਨਾ ਮੈਂ ਬਹੁਤ ਸ਼ਾਪਿੰਗ ਕਰਨੀ ਹੈ ਜੇ ਬਾਹਰ ਜਾਣ ਵਾਸਤੇ।
ਹੈਂ, ਠੀਕ ਹੈ।
ਹਾਂ ਹਾਂ, ਚੱਲ ਠੀਕ ਆ ਫਿਰ। ਫਿਰ ਹੁਣ ਕੀ ਕਰਦੇ, ਚਾਹ ਬਣਾਵਾਂ ਫਿਰ? ਥੋੜੀ ਜਿਹੀ ਘੁੱਟ ਘੁੱਟ ਪੀ ਲੈਂਦੇ ਆ।
ਨਾ, ਚਾਹ ਤਾਂ ਨਹੀਂ ਪੀਂਦਾ, ਜੂਸ ਲਿਆ ਕੱਢ ਕੇ।
ਜੂਸ ਮੈਥੋਂ ਨਹੀਂ ਕੱਢਿਆ ਜਾਂਦਾ, ਤੁਸੀਂ ਕੱਢ ਲਿਆਓ ਦੇਖੀ।
ਤੂੰ ਕੱਢ ਲਿਆ।
ਚੱਲ ਮੈਂ ਲਿਆਉਂਦੀ ਆ ਫਿਰ।
ਹਾਂ, ਇਹਨੂੰ ਤਾਂ ਅੱਗ ਲੱਗੀ ਪਈ ਆ ਬਾਹਰ ਦੀ, ਕਿੰਨੀ ਦੇਖ ਲੈ। ਇਹਨੂੰ ਤਾਂ ਇਹ ਹੋ ਰਿਹਾ ਬਸ ਏਜੰਟ ਹੁਣੀ ਜਹਾਜ਼ 'ਚ ਬਿਠਾਵੇ ਤੇ ਸਿੱਧਾ ਪਹੁੰਚਾ ਦੇ।
ਕੀ ਯਾਰ ਇਹਨਾਂ ਕਰਨਾ ਕੰਮ। ਹਾਂ, ਬੈਠੇ ਡੈਡੀ। ਉਹੀ ਗੱਲ ਹੋ ਗਈ ਡੈਡੀ।
ਕੀ ਹੋ ਗਿਆ?
ਮੈਂ ਦੀਪੂ ਕੋਲੇ ਗਿਆ ਸੀ। ਉਹ ਤਾਂ ਬਸ ਪੁੱਛੋ ਨਾ, ਉਹ ਤਾਂ ਬਾਹਰ ਜਾਣ ਦੀਆਂ ਤਿਆਰੀਆਂ ਕਰ ਰਿਹਾ।
ਬਾਹਰ ਜਾਣ ਦੀਆਂ?
ਹੋਰ, ਘਰ ਤਾਂ ਛੱਡਣਾ ਹੀ ਛੱਡਣਾ ਸੀ ਉਹਨੇ। ਉਹ ਤਾਂ ਜਮੀ ਬਾਹਰ ਜਾਣ ਦੀ, ਬਾਹਰਲੇ ਮੁਲਕ ਜਾਣ ਦੀ ਗੱਲ ਕਰਦਾ।
ਕਮਾਲ ਦੀ ਗੱਲ ਹੈ ਯਾਰ, ਉਹਨੇ ਨਾ ਕਿਸੇ ਨਾਲ ਸਲਾਹ, ਨਾ ਮਸ਼ਵਰਾ, ਨਾ ਕੋਈ ਤੇਰੇ ਨਾਲ, ਨਾ ਮੇਰੇ ਨਾਲ, ਨਾ ਆਪਦੀ ਮਾਂ ਨਾਲ ਕੋਈ ਰਾਏ ਨਹੀਂ ਕੀਤੀ ਉਹਨੇ।
ਕੀ ਗੱਲ ਹੋਈ?
ਉਹ ਗੱਲ ਕੀ ਹੋਣੀ ਸੀ, ਸੁਣ ਲੈ ਗੱਲ।
ਉਹ ਮੈਂ ਦੀਪੂ ਕੋਲੇ ਗਿਆ ਸੀ ਅੱਜ, ਮੈਥੋਂ ਤਾਂ ਮਾਂ ਦਾ ਦੁੱਖ ਹੀ ਨਹੀਂ ਦੇਖਿਆ ਜਾਂਦਾ ਮਾਤਾ।
ਅੱਛਾ।
ਹੋਰ ਮੈਂ ਕਿਹਾ ਵੀ ਤੂੰ ਭਾਈ ਘਰੋਂ ਅੱਡ ਹੋਇਆ, ਤੈਨੂੰ ਕੋਈ ਗੱਲਬਾਤ, ਤੇਰੇ ਨਾਲ ਕੋਈ ਲੜਾਈ ਝਗੜਾ ਹੋਇਆ, ਕੋਈ ਗੱਲ ਹੋਈ ਹੈ, ਨਹੀਂ ਹੋਈ, ਤੂੰ ਪਹਿਲਾਂ ਇੱਕ ਵਾਰੀ ਆ ਕੇ ਆਪਣੀ ਮਾਂ ਨੂੰ ਮਿਲ ਤਾਂ ਲੈ, ਦੇਖ ਤਾਂ ਲੈ ਵੀ ਕੀ ਹਾਲ ਚਾਲ ਉਹਦਾ। ਉਹਦਾ ਤੇਰਾ ਇੰਨਾ ਉਹ ਕਰਦੀ ਹੈ ਵੀ ਉਹ ਰੋਟੀ ਖਾਣੀ ਛੱਡ ਰੱਖੀ ਉਹਨੇ, ਤੇ ਤੈਨੂੰ ਫਿਕਰ ਨਹੀਂ ਹੈਗਾ? ਦੇਖ ਲੈ, ਬਥੇਰਾ ਉਹਨੂੰ ਸਮਝਾਇਆ। ਉਹਨੇ ਤਾਂ ਉਲਟਾ।
ਇਹ ਸਭ ਤੇਰੀ ਮਾਂ ਦੇ ਨਾਲ ਲਾਡ ਪਿਆਰ ਦੀਆਂ ਗੱਲਾਂ ਨੇ, ਮੇਰੀ ਗੱਲ ਸੁਣ ਲੈ। ਜਿੰਨਾ ਉਹ ਵੱਧ ਤੋਂ ਵੱਧ ਉਹਨੂੰ ਲਾਡ ਕਰਦੀ ਸੀ ਨਾ, ਉਹਨੂੰ ਪਿਆਰਾ ਸਮਝ, ਆਪਣੇ ਆਪ ਨੂੰ ਪਿਆਰਾ ਸਮਝਦੀ ਸੀਗੀ, ਉਸੇ ਦੇ ਕਾਰਨ ਸਾਰੀ ਕਹਾਣੀ ਵਿਗੜੀ ਹੈ ਇਹ। ਹੁਣ ਉਹਨੇ ਹਟਣਾ ਤਾਂ ਹੈ ਨਹੀਂਗਾ, ਨਾ ਇੱਥੋਂ ਉਹਨੇ ਆਪਣੀ ਗੱਲ ਸੁਣੀ, ਨਾ ਮਾਤਾ, ਨਾ ਉਹਨੇ ਤੇਰੀ ਗੱਲ ਸੁਣੀ, ਨਾ ਆਪਦੀ ਮਾਂ ਦੀ ਗੱਲ ਸੁਣੀ, ਕਿਸੇ ਦੀ ਗੱਲ ਨਹੀਂ ਉਹਨੇ ਮੰਨੀ। ਜੋ ਉਹਨੇ ਕਰਨਾ ਸੀ, ਇੱਥੋਂ ਘਰੋਂ ਵੀ ਨਿਕਲਿਆ, ਜਾਣ ਵੇਲੇ ਉਹਨੇ ਕੋਈ ਸਲਾਹ ਨਹੀਂ ਕੀਤੀ ਕਿਸੇ ਨਾਲ ਵੀ ਬਾਹਰ ਜਾਣਾ ਮੈਂ।
ਮੇਰੇ ਨਾਲ ਵੀ ਸਿੱਧੇ ਮੂੰਹ ਗੱਲ ਨਹੀਂ ਕੀਤੀ, ਬਸ ਬਾਹਰੋਂ ਹੀ ਮੁੜ ਗਿਆ।
ਨਾ ਇੰਨਾ ਵੱਡਾ ਫੈਸਲਾ ਉਹਨੇ ਆਪੇ ਹੀ ਲੈ ਲਿਆ, ਸਾਰਿਆਂ ਨੂੰ ਛੱਡ ਕੇ।
ਕੋਈ ਨਹੀਂ, ਕਰ ਲੈਣ ਦਿਓ। ਉਹ ਜਦੋਂ ਤੱਕ ਉਹਨੇ ਆਪਦਾ ਪੰਜੀ ਦਾ ਭੌਣ ਦੇਖਣਾ ਨਹੀਂ ਨਾ, ਉਹਨੇ ਹਟਣਾ ਨਹੀਂ ਹੈਗਾ। ਉਹਦੇ ਪਹਿਲਾਂ ਵੀ ਕਰਤੂਤਾਂ ਦਾ ਆਪਾਂ ਨੂੰ ਪਤਾ ਸੀ ਕੀ ਕਰਦਾ, ਤਾਈਓ ਤਾਂ ਮੈਂ ਜ਼ਮੀਨ ਜਾਂ ਕੁਛ ਉਹਨੂੰ ਦਿੰਦਾ ਨਹੀਂ ਸੀਗਾ। ਤੁਸੀਂ ਸਾਰੇ ਮੇਰੇ ਗਲ ਪੈ ਗਏ ਵੀ ਨਹੀਂ, ਦੇ ਦੇ, ਦੇ ਦੇ। ਦੇਣਾ ਤਾਂ ਆਫਟਰ ਆਲ ਬੱਚਿਆਂ ਨੂੰ ਹੁੰਦਾ ਆਪਾਂ ਨੇ, ਹੋਰ ਕਿਹਨੂੰ ਦੇਣਾ ਹੁੰਦਾ ਹੈਗਾ?
ਹਾਂ, ਉਹ ਤਾਂ ਹੈ ਹੀ। ਕੋਈ ਨਹੀਂ, ਹੁਣ ਉਹਨੂੰ ਉਦੋਂ ਪਤਾ ਲੱਗੂਗਾ ਜਦੋਂ ਉੱਥੇ ਭੁੱਖਾ ਮਰਿਆ। ਇੱਥੇ ਆਊਗਾ ਮੁੜ ਕੇ, ਆਪਣੀ ਹਾੜੇ ਕੱਢੂਗਾ ਆ ਕੇ।
ਹਾਲੇ ਕਿੱਥੋਂ?
ਉਹ ਹੈਗਾ ਤਾਂ ਆਪਣਾ ਹੀ ਆ, ਆਇਆ ਵੀ ਧੱਕੇ ਕਾਹਨੂੰ ਖਾਵੇ, ਆਪਣੇ ਘਰ 'ਚ ਰਹੇ, ਭੈਣ ਭਰਾਵਾਂ ਕੋਲੇ ਰਹੇ, ਪਰ ਉਹਦੇ ਹੁਣ ਦਿਮਾਗ ਤੇ ਨਾ ਬਸ ਪੈਸੇ ਦਾ ਭੂਤ ਸਵਾਰ ਆ ਤੇ ਇੱਕ ਉਹ ਬਸ ਉਹਦੀ ਘਰ ਵਾਲੀ ਆ ਜਿਹੜੀ।
ਉਹ ਜਿਹੜੀ ਡਿੰਪਲ ਹੈ ਨਾ, ਇਹ ਸਾਰੀ ਕਹਾਣੀ ਉਹਦੀ ਹੈਗੀ। ਉਹਦਾ ਉਹਦਾ ਨਹੀਂ ਚੱਲਦਾ ਹੈਗਾ।
ਉਹਨੇ ਵਿਗਾੜੀ ਹੈ।
ਉਹ ਸਾਰ ਕਦੇ ਬਾਜ਼ਾਰ ਚੱਲ, ਕਦੇ ਬਾਹਰ ਖਾ ਆਈਏ, ਕਦੇ ਚੱਲ ਸੈਰ ਕਰ ਆਈਏ। ਹੁਣ ਉਹਨੂੰ ਬਾਹਰ ਦਾ ਜਿਹੜਾ ਝਾਂਸਾ ਦਿੱਤਾ, ਉਸੇ ਨੇ ਦਿੱਤਾ ਹੋਊਗਾ।
ਉਹੀ ਖਰਚੇ ਕਰਾਉਂਦੀ ਆ ਉਹ ਤਾਂ।
ਉਸੇ ਵੱਲੋਂ ਹੀ ਆ ਸਰ। ਆਪਾਂ ਨੂੰ ਪਤਾ ਆਪਣੇ ਬੱਚੇ ਦਾ, ਮੈਨੂੰ ਪਤਾ ਦੀਪੂ ਦਾ ਵੀ ਉਹ ਮੇਰੀ ਗੱਲ ਨਹੀਂ ਮੋੜਦਾ, ਪਰ ਉਹਦੀ ਸ਼ਕਲ ਤੋਂ, ਗੱਲਾਂ ਬਾਤਾਂ ਤੋਂ ਹੀ ਲੱਗਦਾ ਵੀ ਉਹ ਕੁੜੀ ਦੇ ਹੱਥ ਵੱਸ ਹੀ ਆ ਬਸ। ਜਿਵੇਂ ਉਹ ਕਹਿੰਦੀ ਆ।
ਫਿਰ ਹੁਣ ਆਪਾਂ ਕੀ ਕਰੀਏ?
ਆ ਜਾਊਗਾ ਮਾਤਾ, ਕੋਈ ਨਹੀਂ, ਇਹ ਕੋਈ ਬਾਹਲੀ ਲੰਬੀ ਗੱਲ ਨਹੀਂ ਹੈਗੀ।
ਕੁਛ ਨਹੀਂ ਕਰ ਸਕਦੇ।
ਬਾਹਰ ਕੀ ਉਹੀ ਕਮਾਈਆਂ ਪਈਆਂ ਨੇ ਵੀ ਬਾਹਰ ਜਾਓਗੇ ਤੇ ਉੱਥੇ ਪੈਸੇ ਡਿੱਗਣ ਲੱਗ ਜਾਣਗੇ? ਮਿਹਨਤ ਕਰਨੀ ਪੈਂਦੀ ਆ, ਇੱਥੇ ਵਿਹਲਾ ਖਾਂਦਾ ਸੀ।
ਮਿਹਨਤ ਤਾਂ ਕਰਨੀ ਪੈਂਦੀ ਹੈ, ਮਿਹਨਤ ਤਾਂ ਕਰਨੀ ਪੈਂਦੀ ਹੈ।
ਉਹ ਲਾਡੀ, ਗੱਲ ਕਮਾਈਆਂ ਦੀ ਨਹੀਂ, ਗੱਲ ਇਹ ਵੀ ਚਲਿਆ ਜਾਵੇ ਬਾਹਰ, ਕਿਸੇ ਸਹੀ ਬੰਦੇ ਦੇ ਹੱਥ ਚੜ ਕੇ ਚਲਾ ਜਾਵੇ। ਕਿਸੇ ਗਲਤ ਏਜੰਟ ਦੇ ਹੱਥ ਲੱਗ ਗਿਆ ਨਾ, ਉਹ ਸਾਰਾ ਕੁਝ ਹੀ ਬਰਬਾਦ ਕਰ ਲੂਗਾ।
ਕੋਈ ਨਹੀਂ ਜਗਦੇਵ, ਜਿਹੜੀ ਗੱਲ ਉਹਨੇ ਕਰ ਲਈ, ਕੋਈ ਗੱਲ ਨਹੀਂ, ਉਹ ਗੱਲ ਨੂੰ ਆਪਾਂ ਪਿੱਛੇ ਛੱਡੋ। ਹੈ, ਉਹਨੇ ਪਹਿਲਾਂ ਵੀ ਆਪਣੀ ਮਰਜ਼ੀ ਕਰੀ ਹੈ, ਹੁਣ ਵੀ ਆਪਣੀ ਮਰਜ਼ੀ ਕਰਦਾ ਹੈ। ਆਪਾਂ ਉਹ 'ਚ ਕੁਝ ਨਹੀਂ ਕਰ ਸਕਦੇ। ਹੁਣ ਆਪਣੇ ਤਿੰਨਾਂ 'ਚ ਗੱਲ ਹੈ ਇਹ, ਤੁਸੀਂ ਬਬਲੀ ਨੂੰ ਨਾ ਦੱਸਿਓ, ਉਹ ਤਾਂ ਅੱਗੇ ਨਹੀਂ ਰੋਟੀ ਖਾਂਦੀ। ਜੇ ਉਹਨੂੰ ਦੱਸਤਾ, ਉਹਨੂੰ ਇਹ ਨਹੀਂ ਪਤਾ ਕੀ ਹੋ ਜੇ।
ਨਹੀਂ ਨਹੀਂ, ਅਸੀਂ ਨਹੀਂ ਕੋਈ ਗੱਲ ਦੱਸਣੀ ਹੈਗੀ।
ਠੀਕ ਆ, ਬਸ ਆਪਣੇ ਤਿੰਨਾਂ ਚ ਗੱਲ ਰੱਖੋ, ਠੀਕ ਹੈ ਨਾ?
ਨਾ, ਆਪਣੇ ਤਿੰਨਾਂ ਚ ਹੀ ਰਹੇ, ਹਾਂ, ਉਹਨੂੰ ਨਹੀਂ ਦੱਸਣਾ ਆਪਾਂ।
ਕਰ ਲੈਂਦੇ ਹੁਣ ਜੋ ਕਰਦਾ ਕਰ ਲੈਂਦੇ, ਦੇਖੀ ਜਾਊ, ਪ੍ਰਮਾਤਮਾ ਭਲੀ ਕਰੇ, ਕੋਈ ਇਹੋ ਜਿਹਾ ਗਲਤ ਨਾ ਕੰਮ ਹੋਵੇ ਤੇ ਜੋ
ਪਰ ਇਹਨੂੰ ਦੇਖ ਦੇਖ ਤਾਂ ਫਿਕਰ ਲੱਗਿਆ ਪਿਆ ਨਾ ਵੀ ਕੀ ਕਰੀਏ ਹੁਣ ਆਪਾਂ।
ਨਹੀਂ ਨਹੀਂ, ਬਸ ਤੁਸੀਂ ਇਹੋ ਜਿਹੀ ਕੋਈ ਗੱਲ ਹੀ ਨਹੀਂ ਕਰਨੀ। ਮੈਂ ਤਾਂ ਤੁਹਾਨੂੰ ਡੈਡੀ ਨਾਲ ਗੱਲ ਕਰਨੀ ਹੈ, ਤੁਸੀਂ ਆ ਕੇ ਤੁਹਾਡੇ ਨਾਲ ਗੱਲ ਹੋਊਗੀ। ਕੋਈ ਫਿਕਰ ਦੀ ਗੱਲ ਨਹੀਂ, ਕੋਈ ਗੱਲ ਨਹੀਂ ਕਰਨੀ, ਬਸ ਹੈਗਾ ਠੀਕ ਆ, ਮਿਲਿਆ ਏ, ਨਾ ਅਸੀਂ ਮਿਲਣ ਜਾਣਾ ਉਹਨੂੰ, ਨਾ ਆਪਾਂ ਉਹਦੀ ਕੋਈ ਗੱਲ ਕਰਨੀ ਹੈ।
ਠੀਕ ਹੈ।
ਬਸ ਠੀਕ ਹੈ।
ਹਾਂ ਜਦ ਠੀਕ ਹੈ।
ਠੀਕ ਆ।